ਕਾਂਗਰਸ ਕੋਲੋਂ ਐਲਓਪੀ ਦਾ ਅਹੁਦਾ ਜਾਂਦੇ ਜਾਂਦੇ ਬਚਿਆ, ਰਿਪੋਰਟ ਵੀ ਕੀਤਾ ਤੁਸੀਂ। ਉਧਰ ਮਨਪ੍ਰੀਤ ਬਾਦਲ ਹਾਰ ਕੇ ਵੀ ਖੁਸ਼ ਨੇ। ਜੇ ਵੇਖਿਆ ਜਾਵੇ ਤਾਂ ਲੜਾਈ ਬਿੱਟੂ ਤੇ ਰਾਜਾ ਵੜਿੰਗ ਦੇ ਵਿੱਚ ਅਜੀਬੋ ਗਰੀਬ ਹੋ ਗਈ ਆ। ਉਹ ਕਹਿੰਦੇ ਮੈਂ ਤਾਂ ਗਿਆ ਹੀ ਬਠਿੰਡੇ ਨੂੰ ਹਰਾਉਣ ਲਈ ਸੀਗਾ। ਔਰ ਅਦਰਵਾਈਜ਼ ਦੇਖਿਆ ਜਾਵੇ ਬੀਜੇਪੀ ਭਾਵੇਂ ਬੁਰੀ ਤਰ੍ਹਾਂ ਤੀਜੇ ਸਥਾਨ ਤੇ ਰਹੀ ਹੈ, ਪਰ ਉਹ 2024 ਵਿੱਚ ਆਪਣੀਆਂ ਪਹਿਲੀਆਂ ਪਈਆਂ ਵੋਟਾਂ ਰਿਟੇਨ ਕਰਨ ਦੇ ਵਿੱਚ ਕਾਮਯਾਬੀ ਰਹੀ ਹੈ। ਪਰ ਕੁਝ ਹੋਰ ਦਿਲਚਸਪੀਆਂ ਵੀ ਜਿਹੜੀਆਂ ਬੜੀਆਂ ਅਹਿਮ ਨੇ, ਜਿਹੜੇ ਲੰਘੇ 2 ਦਿਨ ਚ ਵਾਪਰਦੀਆਂ ਨੇ। ਸੋ ਇੱਕ ਵਾਰੀ ਗੱਲ ਤੋਰੋ ਜ਼ਰਾ ਇੰਦਰਪ੍ਰੀਤ ਜੀ।
ਰੰਧਾਵਾ ਸਾਹਿਬ, ਜਿਹੜੀ ਤੁਸੀਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਤੇ ਮੈਨੂੰ ਉਸ ਤੋਂ ਇੱਕ ਉਹ ਜਦੋਂ ਤੁਸੀਂ ਗੱਲ ਕਰ ਰਹੇ ਸੀ ਅਹੁਦਾ ਖੁੱਸਦੇ ਖੁੱਸਦੇ ਬਚਿਆ, ਮੈਨੂੰ ਇੱਕ ਗੱਲ ਯਾਦ ਆ ਗਈ ਕਿ ਤੁਹਾਨੂੰ ਯਾਦ ਆਊਗਾ ਜਦੋਂ ਪਿਛਲੇ ਤੋਂ ਪਿਛਲੇ ਸਾਲ ਆਪਰੇਸ਼ਨ ਲੋਟਸ ਚੱਲਿਆ ਸੀਗਾ ਤੇ ਉਦੋਂ ਪ੍ਰਤਾਪ ਬਾਜਵਾ ਹੋਰਾਂ ਨੇ ਵਿਧਾਨ ਸਭਾ ਦੇ ਵਿੱਚ ਇਹ ਸਪੀਚ ਕਰਦੇ ਹੋਏ ਕਿਹਾ ਕਿ ਆਪਰੇਸ਼ਨ ਲੋਟਸ ਜੇ ਬੀਜੇਪੀ ਚਲਾਉਣ ਤੇ ਆ ਗਈ ਤੇ ਬੀਜੇਪੀ ਦਾ ਜਹਾਜ਼ ਲੱਗ ਗਿਆ ਨਾ, ਤਾਂ ਆਪ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਚੱਲਣਾ ਕਿ ਕਿੰਨੇ ਉਹਨਾਂ ਦੇ ਉਹਦੇ ਚ ਛਾਲ ਮਾਰ ਕੇ ਚਲੇ ਗਏ ਆ। ਪਰ ਮੈਨੂੰ ਅੱਜ ਜਦੋਂ ਹੁਣ ਰਿਜ਼ਲਟ ਆਏ ਨੇ ਜਾਂ ਕੁਝ ਬੰਦੇ ਪਿਛਲੇ ਮਹੀਨਿਆਂ ਚ ਉਹਨਾਂ ਤੋਂ ਛੱਡ ਕੇ ਗਏ ਨੇ ਜਾਂ ਛੱਡ ਰਹੇ ਨੇ, ਮੈਨੂੰ ਹੁਣ ਇਹ ਨਹੀਂ ਸਮਝ ਆਇਆ ਕਿ ਉਹ ਜਿਹੜੀ ਗੱਲ ਕਰ ਰਹੇ ਸੀ ਵੀ ਭਾਜਪਾ ਦੇ ਜਹਾਜ਼ 'ਚ ਚੜ੍ਹ ਜਾਣਗੇ, ਉਹ ਕਾਂਗਰਸ ਬਾਰੇ ਸੀ ਜਾਂ ਆਮ ਆਦਮੀ ਪਾਰਟੀ ਬਾਰੇ ਸੀ। ਮੈਂ ਇਸ ਕਰਕੇ ਕਹਿ ਰਿਹਾ ਕਿ ਜਦੋਂ 18 ਸੀਟਾਂ ਲੈ ਕੇ ਪਾਰਟੀ ਨੇ ਲੀਡਰ ਆਫ ਆਪੋਜੀਸ਼ਨ ਦਾ ਮਤਲਬ ਸੀਟ ਲਿੱਤੀ, ਤਾਂ ਉਦੋਂ ਵੀ ਲੱਗ ਰਿਹਾ ਸੀ ਯਾਰ ਵੀ 18 ਸੀਟਾਂ ਮਸਾਂ ਆਈਆਂ, ਪਿਛਲੇ 5 ਸਾਲ ਤੋਂ ਲਗਾਤਾਰ ਸਰਕਾਰ ਚਲਾ ਰਹੇ ਹੈ। ਤੇ ਹੁਣ ਤੁਸੀਂ ਦੇਖੋ, ਪਹਿਲਾਂ ਤਾਂ ਦੋ ਇਹਨਾਂ ਨੇ ਖੁਦ ਹੀ ਆਪ ਹੀ ਜਿਹੜੇ ਹੈਗੇ ਆ ਉਹ ਸਸਪੈਂਡ ਕਰਤੇ, ਇੱਕ ਸੰਦੀਪ ਜਾਖੜ ਔਰ ਇੱਕ ਵਿਕਰਮ ਚੌਧਰੀ, ਦੋਨੋਂ ਮਤਲਬ ਜਿਹੜੇ ਹੈਗੇ ਨੇ। ਸੰਦੀਪ ਜਾਖੜ ਤਾਂ ਕਾਫੀ ਟਾਈਮ ਤੋਂ ਨਿਲੰਬਿਤ ਨੇ, ਜਦੋਂ ਦੇ ਸੁਨੀਲ ਜਾਖੜ ਕਾਂਗਰਸ ਛੱਡ ਕੇ ਭਾਜਪਾ ਚ ਗਏ ਹੋਏ ਆ, ਉਦੋਂ ਤੋਂ ਹੀ ਉਹ ਨਿਲੰਬਿਤ ਹੀ ਚੱਲੇ ਆ ਰਹੇ ਆ। ਤੇ ਹੁਣ ਪਿਛਲੇ ਜਿਹੜੀ ਲੋਕ ਸਭਾ ਵਾਲੀ ਇਲੈਕਸ਼ਨਾਂ ਦੇ ਦੌਰਾਨ ਉਹ ਵੀ ਚਲੇ ਗਏ, ਵਿਕਰਮ ਚੌਧਰੀ ਵੀ, ਇੱਕ ਤਰ੍ਹਾਂ ਦਾ ਪਾਰਟੀ ਨੇ ਉਹਨਾਂ ਨੂੰ ਵੀ ਸਸਪੈਂਡ ਕਰਤਾ। ਟੈਕਨੀਕਲ ਤੌਰ ਤੇ ਤਾਂ ਬੇਸ਼ੱਕ ਉਹ ਕਾਂਗਰਸ ਦੇ ਵਿੱਚ ਹੀ ਨੇ, ਪਰ ਹੁਣ ਕਾਂਗਰਸ ਦੇ ਨਾਲ ਨਹੀਂ ਨੇ, ਕਿਉਂਕਿ ਤੁਸੀਂ ਸੰਦੀਪ ਜਾਖੜ ਹੋਰਾਂ ਨੂੰ ਵੀ ਦੇਖਿਆ ਲਗਾਤਾਰ ਉਹ ਬੀਜੇਪੀ ਦੇ ਨਾਲ ਹੀ ਕੰਮ ਕਰ ਰਹੇ ਨੇ। ਪਿੱਛੇ ਰਾਣਾ ਸੋਢੀ ਹੋਣੀ ਜਦੋਂ ਜਿੱਤੇ ਆ 34,000 ਦੀ ਲੀਡ ਦਿਵਾਉਣ ਚ ਉਹਨਾਂ ਦਾ ਮੇਨ ਹੱਥ ਰਿਹਾ ਅਬੋਹਰ ਤੋਂ ਉਹਨਾਂ ਨੂੰ, ਸੌਰੀ ਜਿੱਤੇ ਨਹੀਂ ਹੈ, ਜਦੋਂ ਲੜੇ ਆ। ਉਸ ਤੋਂ ਬਾਅਦ ਵਿਕਰਮ ਚੌਧਰੀ ਵੀ, ਉਹ ਵੀ ਟੋਟਲ ਬੀਜੇਪੀ ਦੇ ਨਾਲ ਹੀ ਨੇ। ਹੁਣ ਪਾਰਟੀ ਉਹਨਾਂ ਨੂੰ ਇੰਨੀਆਂ ਇੱਕ ਤਰ੍ਹਾਂ ਦੀ ਇਹ ਪਾਰਟੀ ਵਿਰੋਧੀ ਕਾਰਵਾਈਆਂ ਨੇ ਇੱਕ ਤਰ੍ਹਾਂ ਦੀਆਂ, ਪਰ ਫਿਰ ਵੀ ਉਹਨਾਂ ਨੂੰ ਟਰਮੀਨੇਟ ਕਰਨ ਦਾ ਜਿਗਰਾ ਨਹੀਂ ਕਰ ਰਹੀ ਹੈ, ਕਿਉਂਕਿ ਉਹਨਾਂ ਨੂੰ ਪਤਾ ਕਿ ਜੇ ਦੋ ਚਲੇ ਗਏ ਤੇ ਸਾਡੀ ਤਾਂ ਲੀਡਰ ਆਪੋਜੀਸ਼ਨ ਖਤਰੇ 'ਚ ਪੈ ਜਾਏਗਾ ਇਹ ਸੀਟ। ਹੁਣ 3 ਸੀਟਾਂ ਉਂਝ ਹਾਰ ਗਏ। ਇੱਕ ਜਿਹੜਾ ਰਾਜਕੁਮਾਰ ਚੱਬੇਵਾਲ ਪਹਿਲਾਂ ਹੀ ਇਹਨਾਂ ਨੂੰ ਛੱਡ ਕੇ ਆਪ 'ਚ ਚਲੇ ਗਏ ਸੀਗੇ, ਮੈਂਬਰ ਪਾਰਲੀਮੈਂਟ ਬਣ ਗਏ, ਹੁਣ ਉਹ ਸੀਟ ਉਹਨਾਂ ਦਾ ਬੇਟਾ ਜਿੱਤ ਗਿਆ। ਡੇਰਾ ਬਾਬਾ ਨਾਨਕ ਸੀਟ ਇਹਨਾਂ ਕੋਲੇ ਸੀ, ਉਹ ਵੀ ਹਾਰ ਗਏ, ਤੇ ਕਾਂਗਰਸ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਵਾਲੀ ਸੀਟ ਵੀ ਉਹ ਹਾਰ ਗਏ। 3 ਸੀਟਾਂ ਹੋਰ ਘੱਟ ਗਈਆਂ, ਬਚੀ ਜਿਹੜੀ ਥੋੜੀ ਬਹੁਤ ਇੱਜ਼ਤ ਬਚੀ ਆ ਉਹ ਜਿਹੜੀ ਬਰਨਾਲਾ ਵਾਲੀ ਸੀਟ ਆਈ ਹੈ ਉਹਦੇ ਕਰਕੇ ਬਚੀ ਹੈ।
ਜਿਸ ਹਿਸਾਬ ਨਾਲ ਕਾਂਗਰਸ ਦੇ ਮਤਲਬ ਐਮਐਲਏ ਆਪ ਵੱਲ ਰੁਖ ਕਰੀ ਬੈਠੇ ਹੈ, ਉਸ ਹਿਸਾਬ ਨਾਲ ਐ ਨਹੀਂ ਲੱਗਦਾ ਕਿ ਕੱਲ ਨੂੰ ਇੱਕ ਅੱਧਾ ਐਮਐਲਏ ਵੀ ਹੋਰ ਚਲਾ ਗਿਆ ਤਾਂ ਬਾਜਵਾ ਸਾਹਿਬ ਦੀ ਆਪਣੀ ਸੀਟ ਖਤਰੇ 'ਚ ਪੈ ਜਾਣੀ ਹੈ। ਜਿਹੜੀ ਕੁਰਸੀ ਉਹਨਾਂ ਨੂੰ ਮਿਲੀ ਹੈ ਜਾਂ ਜਿਹੜੀ ਕੋਠੀ ਉਹਨਾਂ ਨੂੰ ਮਿਲੀ ਹੈ, ਉਹ ਬੜੀ ਖਤਰੇ 'ਚ ਪੈ ਜਾਣੀ। ਸੋ ਇੱਕ ਤਾਂ ਇਹ ਮੈਂ ਉਹਦੇ ਪੁਆਇੰਟ ਆਫ View ਨਾਲ ਮੈਂ ਦੇਖ ਰਿਹਾ ਸੀ। ਦੂਜਾ ਜਿਹੜਾ ਤੁਸੀਂ ਗੱਲ ਕੀਤੀ ਮਨਪ੍ਰੀਤ ਬਾਦਲ ਹੋਰਾਂ ਦੀ ਤੇ ਬੀਜੇਪੀ ਦੀ, ਬਹੁਤ ਇੰਟਰਸਟਿੰਗ ਫੈਕਟਸ ਨੇ, ਖਾਸ ਤੌਰ ਤੇ ਬੀਜੇਪੀ ਦਾ। ਦੇਖੋ, ਬੀਜੇਪੀ ਲਗਾਤਾਰ ਇਹ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਵੱਡੇ ਵੱਡੇ ਚਿਹਰੇ ਉਤਾਰ ਕੇ ਮਤਲਬ ਲੈ ਆਈਏ ਸੀਟਾਂ ਕੁਛ ਜਾਂ ਵੋਟ ਪਰਸੈਂਟੇਜ ਵਧਾ ਲਈਏ ਜਾਂ ਕੁਛ, ਪਰ ਇਹ 'ਚ ਵੀ ਕਸ਼ਮਕਸ਼ ਹੈ। ਤੁਸੀਂ ਜਿਹੜੀ ਗੱਲ ਕੀਤੀ, ਤੁਸੀਂ ਕਿਹਾ ਵੀ ਉਹ ਰਿਟੇਨ ਕਰਨ 'ਚ ਕਾਮਯਾਬ ਹੋ ਗਏ, ਮੈਂ ਕਹਿ ਰਿਹਾ ਕਿ ਉਹ ਤਾਂ ਪਿਛਲੇ ਨਾਲੋਂ ਵੀ ਡਾਊਨ ਨੇ। ਦੇਖੋ, ਪਿਛਲੀ ਵਾਰ ਤੇ ਇਸ ਵਾਰ 'ਚ ਦੋ ਚੀਜ਼ਾਂ ਦਾ ਅੰਤਰ ਹੈ। ਪਿਛਲੀ ਵਾਰ ਬੀਜੇਪੀ ਨੂੰ, ਜਦੋਂ ਲੋਕ ਸਭਾ ਦੀ ਮੈਂ ਗੱਲ ਕਰ ਰਿਹਾ, ਲੋਕ ਸਭਾ ਦੇ ਵਿੱਚ ਬੀਜੇਪੀ ਨੂੰ ਕਿਤੇ ਵੀ ਮਤਲਬ ਪ੍ਰਚਾਰ ਨਹੀਂ ਕਰਨ ਦਿੱਤਾ ਕਿਸਾਨਾਂ ਨੇ। ਜਿੱਥੇ ਜਾਂਦੇ ਸੀ ਉਹਨਾਂ ਦੇ ਵਿਰੋਧ ਦੇ ਵਿੱਚ ਰੈਲੀਆਂ ਜਾਂ ਉਹਨਾਂ ਨੂੰ ਵੜਨ ਨਹੀਂ ਦੇਣਾ ਪਿੰਡਾਂ 'ਚ, ਇਸ ਤਰ੍ਹਾਂ ਦਾ ਮਾਹੌਲ ਪੂਰਾ ਸਿਰਜਿਆ ਹੋਇਆ ਸੀ। ਤੁਸੀਂ ਦੇਖੋ, ਲੋਕ ਸਭਾ ਸੀਟ ਦੀ ਗਿੱਦੜਬਾਹਾ ਵਿਧਾਨ ਸਭਾ ਸੀਟ ਹੈ, ਉਸ 'ਚ ਹੰਸਰਾਜ ਹੰਸ ਤਾਂ ਸਭ ਤੋਂ ਜ਼ਿਆਦਾ ਪੀੜਿਤ ਰਹੇ ਆ। ਮਤਲਬ ਸਭ ਤੋਂ ਜ਼ਿਆਦਾ ਅਗਰ ਮਾਫੀਆਂ ਮੰਗੀਆਂ ਤਾਂ ਹੰਸਰਾਜ ਹੰਸ ਨੇ ਮੰਗੀਆਂ ਨੇ। ਇਸ ਦੇ ਬਾਵਜੂਦ ਉਹ 14,000 ਸਮਥਿੰਗ ਵੋਟ ਜਿਹੜੀ ਹੈਗੀ ਹੈ ਗਿੱਦੜਬਾਹਾ ਸੀਟ ਤੋਂ ਲੈ ਗਏ ਸੀ, ਇੰਨੇ ਵਿਰੋਧ ਦੇ ਬਾਵਜੂਦ। ਤੇ ਉਹ ਕੋਈ ਵੱਡਾ ਚਿਹਰਾ ਵੀ ਨਹੀਂ ਸੀਗੇ ਮਤਲਬ ਇਸ ਸੀਟ ਵਾਸਤੇ, ਕਿਉਂਕਿ ਪਹਿਲੀ ਵਾਰ ਲੜ ਰਹੇ ਸੀ ਇਸ ਸੀਟ ਨੂੰ। ਪਰ ਮਨਪ੍ਰੀਤ ਬਾਦਲ ਨੂੰ ਪਾਰਟੀ ਨੇ ਲਿਆ ਕੇ ਇੱਕ ਸਿੱਖ ਫੇਸ ਦਿੱਤਾ, ਨਾਲ ਨਾਲ ਇਹੋ ਜਿਹਾ ਚਿਹਰਾ ਸੀ ਜਿਹੜਾ ਗਿੱਦੜਬਾਹਾ ਹਲਕੇ ਦਾ ਕੱਲਾ ਕੱਲਾ ਪਿੰਡ, ਕੱਲਾ ਕੱਲਾ ਘਰ ਸਭ ਜਾਣਦਾ ਹੈ, 4 ਵਾਰ ਉੱਥੋਂ ਐਮਐਲਏ ਰਹਿ ਚੁੱਕਿਆ ਹੈ, ਸਾਰਾ ਕੁਝ। ਉਸ ਦੇ ਬਾਵਜੂਦ ਜਿਹੜੇ ਹੈਗੀ ਆ ਉਹਨਾਂ ਦੀ 2000 ਵੋਟ ਘਟ ਗਈ। ਜੇ ਕਿਤੇ ਉਹ ਵੋਟ ਵੱਧ ਜਾਂਦੀ 2 ਜਾਂ 3000 ਲੋਕ ਸਭਾ ਤੋਂ, ਤਾਂ ਆਪਾਂ ਕਹਿੰਦੇ ਕਿ ਹਾਂ ਬੀਜੇਪੀ ਨੇ ਜਿਹੜਾ ਇੱਕ ਦਾਅ ਖੇਡਿਆ ਸੀ ਵੱਡੇ ਚਿਹਰੇ ਉਤਾਰ ਕੇ ਵੋਟਾਂ ਹਾਸਲ ਕਰਨ ਦਾ ਜਾਂ ਸੀਟ ਜਿੱਤਣ ਦਾ, ਉਹ ਦਾਅ ਕਾਮਯਾਬ ਰਿਹਾ। ਪਰ ਮੈਨੂੰ ਲੱਗਦਾ ਨਹੀਂ ਕਿ ਇਹ ਕਾਮਯਾਬ ਦਾਅ ਸੀਗਾ। ਅੱਜ ਵੀ ਬੀਜੇਪੀ ਦੇ ਵਿੱਚ ਇਹ ਗੱਲ ਬਹੁਤ ਚੱਲ ਰਹੀ ਹੈ ਕਿ ਸਾਰੀਆਂ ਜਿਹੜੀਆਂ ਮਤਲਬ ਜ਼ਿੰਮੇਵਾਰੀਆਂ ਨੇ ਜਾਂ ਅਹੁਦੇ ਨੇ ਜਾਂ ਜਿੱਥੇ ਅੱਗੇ ਕਰਨੇ ਨੇ ਬੰਦੇ, ਉਹ ਬਾਹਰਲੇ ਉਮੀਦਵਾਰਾਂ ਨੂੰ ਜ਼ਿਆਦਾ ਕੀਤੇ ਜਾ ਰਹੇ ਨੇ, ਪਾਰਟੀ ਦੇ ਕੈਡਰ ਨੂੰ ਬਿਲਕੁਲ ਨਹੀਂ ਦਿੱਤਾ ਜਾ ਰਿਹਾ ਕੋਈ ਅਹੁਦਾ। ਜਾਂ ਜਿਵੇਂ ਹੁਣ ਰਵਨੀਤ ਬਿੱਟੂ ਦੀ ਕੋਲ ਲਗਾਓ ਤੁਸੀਂ, ਰਵਨੀਤ ਬਿੱਟੂ ਹਾਰਨ ਦੇ ਬਾਵਜੂਦ ਉਹਨਾਂ ਨੇ ਰਾਜਸਥਾਨ ਤੋਂ ਬਣਾ ਕੇ ਦਿੱਤਾ। ਇਹ ਕੰਮ ਜੇ ਬੀਜੇਪੀ ਨੇ ਆਪਣੇ ਕਾਡਰ ਨੂੰ ਇੱਥੇ ਸਟਰੈਂਥਨ ਕਰਨਾ ਸੀ ਤਾਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਆਪਣਾ ਕੋਈ ਜਿਹੜਾ ਕਾਡਰ ਦਾ ਬੰਦਾ ਹੈਗਾ, ਜਿਹੜਾ ਇੰਨੇ ਸਾਲਾਂ ਤੋਂ ਉਹਨਾਂ ਨਾਲ ਹੈਗਾ, ਉਹਨੂੰ ਅੱਗੇ ਕਰਨਾ ਚਾਹੀਦਾ ਸੀ। ਸੇਮ ਹੀ ਤੁਸੀਂ ਬਰਨਾਲਾ ਲਈ ਸੀਟ ਲਗਾਓ, ਬਰਨਾਲਾ ਸੀਟ ਤਾਂ ਹਿੰਦੂ ਬਾਹੁਲ ਸੀਟ ਹੈ, ਜੇ ਉਸ ਸੀਟ ਦੇ ਉੱਤੇ ਵੀ ਵੋਟ ਘਟੀ ਹੈ ਕੇਵਲ ਢਿੱਲੋਂ ਹੋਰਾਂ ਦੀ, ਜਦਕਿ ਅਵਿਨਾਸ਼ ਰਾਏ ਖੰਨਾ 19,000 ਦੇ ਆਸ-ਪਾਸ ਵੋਟ ਲੈ ਗਏ ਸੀਗੇ, ਹੁਣ ਉਹ 17,000 ਰਹਿ ਗਈ ਹੈ, 17,000 ਸਮਥਿੰਗ ਉਹਨਾਂ। ਸੋ ਇਹਦਾ ਮਤਲਬ ਇੱਥੇ ਵੀ ਅਸੀਂ ਡਾਊਨ ਜੀ, ਇੱਥੇ ਵੀ ਉਹ ਡਾਊਨ ਹੈ। ਤੇ ਇਸੇ ਤਰ੍ਹਾਂ ਹੀ ਚੱਬੇਵਾਲ, ਸਭ ਤੋਂ ਇੰਟਰਸਟਿੰਗ ਫੈਕਟ ਚੱਬੇਵਾਲ ਦਾ।
ਜੇ ਚੱਬੇਵਾਲ ਦਾ ਤੁਸੀਂ ਦੇਖੋ, ਚੱਬੇਵਾਲ ਸੀਟ ਜਿਹੜੀ ਹੈ ਸੋਹਣ ਸਿੰਘ ਠੰਡਲ ਹੋਰਾਂ ਨੇ ਲੜੀ ਹੈ ਬੀਜੇਪੀ ਲਈ। ਉਸ ਤੋਂ ਪਹਿਲਾਂ ਲੋਕ ਸਭਾ ਉਹਨਾਂ ਨੇ ਲੜੀ ਸੀ ਅਕਾਲੀ ਦਲ ਲਈ। ਅਕਾਲੀ ਦਲ ਦੀ ਜਦੋਂ ਸੀਟ ਲੜੀ ਸੀ, ਉਹਨਾਂ ਨੂੰ 11,374 ਦੇ ਆਸ-ਪਾਸ ਵੋਟ ਮਿਲੀ ਸੀ ਅਕਾਲੀ ਦਲ ਦੀ ਤਰਫ ਤੋਂ, ਤੇ ਬੀਜੇਪੀ ਦੀ ਤਰਫ ਤੋਂ ਵੀ 9000 ਵੋਟ ਮਿਲੀ ਸੀ। ਐਤਕੀ ਦੋਨਾਂ ਨਾਲ ਦੋਨੋਂ ਕੈਂਡੀਡੇਟ ਇੱਕ ਲੜਿਆ, ਲੇਕਿਨ ਵੋਟ ਦੋਨਾਂ ਤੋਂ ਡਾਊਨ ਚਲੀ ਗਈ ਹੈ, 8692 ਵੋਟਾਂ ਮਿਲੀਆਂ। ਸੋ ਤੁਸੀਂ ਦੇਖੋ ਵੀ ਇਹ ਇੱਕ ਬੜਾ ਇੰਟਰਸਟਿੰਗ ਫੈਕਟ ਨਹੀਂ ਨਜ਼ਰ ਆ ਰਿਹਾ ਕਿ ਤੁਸੀਂ ਜਿੰਨਾ ਚਿਹਰਿਆਂ ਤੇ ਮਤਲਬ ਆਪਣਾ ਵਿਸ਼ਵਾਸ ਜਤਾਇਆ ਕਿ ਹਾਂ ਇਹ ਚਿਹਰੇ ਉਹ ਵਾਲੇ, ਜਿਹੜੀ ਮੈਂ ਗੱਲ ਕਰ ਰਿਹਾ ਕਿ ਜੇ 9000 ਸੀਟ ਵੋਟ ਬੀਜੇਪੀ ਦੀ ਲੋਕ ਸਭਾ 'ਚ ਸੀ, it means ਉਹ ਤਾਂ ਨਿਰੋਲ ਬੀਜੇਪੀ ਦੀ ਸੀਟ ਹੈ ਔਰ ਨਿਰੋਲ ਬੀਜੇਪੀ ਦੀ ਵੋਟ ਹੈ। ਉਹ ਵੋਟ ਕਿੱਥੇ ਗਈ ਫਿਰ? ਉਹ ਵੋਟ 9000 ਦੀ 9000 ਟ੍ਰਾਂਸਫਰ ਕਿਉਂ ਨਹੀਂ ਹੋਈ? ਤੇ ਕੀ ਸੋਹਣ ਸਿੰਘ ਠੰਡਲ ਹੋਰਾਂ ਦਾ ਅਕਾਲੀ ਦਲ 'ਚ ਰਹਿੰਦੇ ਹੋਏ ਜਿਹੜਾ ਵੋਟ ਬੈਂਕ ਦੇ ਉੱਤੇ ਉਹਨਾਂ ਦਾ ਪ੍ਰਭਾਵ ਸੀ, ਉਹ ਬਿਲਕੁਲ ਜ਼ੀਰੋ ਸੀਗਾ ਕਿ ਉਹਨਾਂ 'ਚ ਕੋਈ ਬੰਦਾ ਵੀ ਉਹਦੇ ਨਾਲ ਨਹੀਂ ਆਇਆ? 11,374 ਵੋਟਾਂ ਉਹ ਲੈ ਕੇ ਗਏ ਸੀਗੇ, ਜਦੋਂ ਕਿ ਇਹ ਵਾਲਾ ਏਰੀਆ ਮਤਲਬ ਅਸੀਂ ਕਹਿੰਦੇ ਹਾਂ ਕਿ ਬਹੁਤਾ ਅਕਾਲੀ ਦਲ ਦੇ ਉਸ 'ਚ ਨਹੀਂ ਆਇਆ, ਕਿਉਂਕਿ ਹੁਸ਼ਿਆਰਪੁਰ ਦੀ ਸੀਟ ਹੈ ਤੇ ਅਕਾਲੀ ਦਲ ਨੇ ਕਦੀ ਲੜੀ ਨਹੀਂ ਹੈ ਹੁਸ਼ਿਆਰਪੁਰ ਲੋਕ ਸਭਾ ਸੀਟ। ਇਸ ਕਰਕੇ ਮੈਂ ਉਹਦਾ ਅੰਦਾਜ਼ਾ ਲਗਾਉਂਦਾ ਸੀ ਵੀ ਜੇ ਸੋਹਣ ਸਿੰਘ ਠੰਡਲ ਦਾ ਤਾਂ ਕਮ ਸੇ ਕਮ ਰੁਤਬਾ ਇੱਕ ਹੈਗਾ ਹੀ ਨੇ, ਇੱਥੇ ਮੰਤਰੀ ਵੀ ਰਹੇ ਨੇ, ਵਿਧਾਇਕ ਵੀ ਰਹੇ ਨੇ ਦੋ ਤਿੰਨ ਵਾਰ, ਫਿਰ ਵੀ ਉਹ ਵੋਟਾਂ ਕਿੱਥੇ ਚਲੀਆਂ ਗਈਆਂ? ਤੇ ਇੱਕੋ ਇੱਕ ਜੇ ਬੀਜੇਪੀ ਨੇ ਕਿਤੇ ਆਪਣੀ ਥੋੜੀ ਬਹੁਤ ਵੋਟ ਵਧਾਈ ਹੈ, ਉਹ ਵਧਾਈ ਹੈਗੀ ਹੈ ਡੇਰਾ ਬਾਬਾ ਨਾਨਕ 'ਚ। ਇਹ ਮੇਰੇ ਲਈ ਇੱਕ ਅਚੰਭੇ ਵਾਲੀ ਗੱਲ ਵੀ ਹੈਗੀ ਹੈ। ਮੈਨੂੰ ਇਹ ਲੱਗ ਰਿਹਾ ਸੀਗਾ ਕਿ ਇੱਥੇ ਤਾਂ ਬਹੁਤ ਹੀ ਡਾਊਨ ਜਾਣਗੇ, ਕਿਉਂਕਿ ਇਹ ਨਿਰੋਲ ਤੇ ਨਿਰੋਲ ਪੇਂਡੂ ਹਲਕਾ ਹੈ, ਇਹਦੇ 'ਚ ਬੀਜੇਪੀ ਦਾ ਕੋਈ ਜ਼ਿਆਦਾ ਉਹ ਨਹੀਂ ਹੈਗਾ। ਪਲੱਸ ਇਹ ਇੱਥੇ ਅਕਾਲੀ ਦਲ ਦਾ ਜਿਹੜਾ ਸੁੱਚਾ ਸਿੰਘ ਲੰਗਾਹ ਹੋਣੀ ਹੈਗੇ ਨੇ, ਉਹ ਖੁੱਲ ਕੇ ਆਮ ਆਦਮੀ ਪਾਰਟੀ ਦੀ ਮਦਦ ਕਰ ਰਹੇ ਆ, ਯਾਨੀ ਕਿ ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਹੈ ਉਹ ਵੀ ਸ਼ਾਇਦ ਨਿਰਮਲ ਕਾਹਲੋਂ ਹੋਰਾਂ ਦੇ ਬੇਟੇ ਜਿਹੜੇ ਹੈਗੇ ਆ ਰਵੀਕਰਨ ਕਾਹਲੋਂ, ਉਹਨਾਂ ਨੂੰ ਨਾ ਮਿਲੇ, ਪਰ ਇਸ ਤੋਂ ਬਾਵਜੂਦ ਉਹਨਾਂ ਨੇ ਜਿਹੜੀ ਵੋਟ ਹੈ ਦਿਨੇਸ਼ ਬੱਬੂ ਦੀ ਅਪੇਖਸ਼ਾ ਵਧਾ ਲਈ ਹੈ।
ਇੰਦਰਪ੍ਰੀਤ ਜੀ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਬਈ ਇਹਨਾਂ ਦੀ ਬੀਜੇਪੀ ਨੇ ਆਪਣੀਆਂ ਜ਼ਮਾਨਤਾਂ ਜ਼ਬਤ ਕਰਾ ਲਈਆਂ ਤਿੰਨ ਜਗ੍ਹਾ ਤੇ, ਠੀਕ ਹੈ ਜੀ। ਬਰਨਾਲੇ ਨੂੰ ਛੱਡ ਕੇ ਤਿੰਨੋਂ ਜਗ੍ਹਾ ਤੇ ਜ਼ਮਾਨਤਾਂ ਜ਼ਬਤ ਕਰਾ ਲਈਆਂ। ਜ਼ਮਾਨਤਾਂ ਜ਼ਬਤ ਹੋਣ ਨੂੰ ਕੋਈ ਬਿਹਤਰ ਨਹੀਂ ਮੰਨਿਆ ਜਾਂਦਾ। ਨੋ ਡਾਊਟ ਕਿ ਇਹਦੇ ਵਿੱਚ ਇਹਨਾਂ ਨੂੰ ਇੱਕ ਨਮੋਸ਼ੀ ਦਾ ਸਾਹਮਣਾ ਹੈ, ਪਰ ਫਿਰ ਵੀ ਜਿਵੇਂ ਤੁਸੀਂ ਦੱਸਿਆ ਕਿ ਜਿਹੜਾ ਕਲੇਮ ਹੈ ਉਹਨਾਂ ਦਾ ਕਿ ਉਹਨਾਂ ਨੇ 2024 ਲੋਕ ਸਭਾ ਦੇ ਮੁਕਾਬਲੇ, ਜਿੱਦਾਂ ਹੁਣ ਡੇਰਾ ਬਾਬਾ ਨਾਨਕ 'ਚ 5981 ਵੋਟਾਂ ਮਿਲੀਆਂ ਸੀ ਤੇ 24 ਆ ਹੁਣ ਇਹਨਾਂ ਨੇ 6505 ਲੈ ਲਈਆਂ, ਠੀਕ ਹੈ ਜੀ। ਇਹ ਥੋੜਾ ਜਿਹਾ ਹਲਕਾ ਜਿਹਾ ਵਾਧਾ ਹੈ, ਹਲਕਾ ਜਿਹਾ ਘਾਟਾ ਚੱਬੇਵਾਲ ਚੋਂ ਮੰਨਦੇ ਆ 9472, ਠੀਕ ਹੈ।
ਵਧਾ।
ਤੁਸੀਂ ਅੰਕੜਾ ਦੇ ਰਹੇ ਹੋ ਕਿ ਅਕਾਲੀ ਦਲ ਦੀ ਵੋਟ ਜਿਹੜੀ ਹੈ ਉਹ ਵੀ ਨਾਲ ਸੀ ਠੰਡਲ ਦੇ। ਇਹਨਾਂ ਨੂੰ ਲੋਕ ਸਭਾ 'ਚ 9472 ਵੋਟਾਂ ਮਿਲੀਆਂ ਸੀਗੀਆਂ ਇੱਥੋਂ ਹੀ ਚੱਬੇਵਾਲ ਤੋਂ ਹੁਸ਼ਿਆਰਪੁਰ ਸੀਟ ਲਈ, ਲੇਕਿਨ ਹੁਣ ਇਹਨਾਂ ਦੀਆਂ ਉੱਥੇ 8692 ਵੋਟਾਂ ਰਹਿ ਗਈਆਂ ਇਹਨਾਂ ਨੂੰ ਪਈਆਂ। ਇਹ ਵੈਸੇ ਮੋਟੇ ਤੌਰ ਤੇ ਮੰਨਿਆ ਜਾ ਰਿਹਾ ਕਿ ਫਰਕ ਬਹੁਤਾ ਨਹੀਂ ਗਾ, 800 ਵੋਟ ਘਟੀ ਹੈ ਜੀ, ਕੋਈ ਵੱਡੀ ਗੱਲ ਨਹੀਂ। ਗਿੱਦੜਬਾਹੇ ਦੇ ਵਿੱਚ ਇਹਨਾਂ ਨੂੰ 14850 ਮਿਲੀਆਂ ਸੀ, ਹੁਣ 12227 ਮਿਲੀਆਂ। ਬਰਨਾਲੇ 'ਚ 19218 ਸੀ, ਹੁਣ 17,958 ਮਿਲੀਆਂ। ਆਪਾਂ ਚਲੋ ਇਹਨਾਂ ਅੰਕੜਿਆਂ ਤੇ ਨਹੀਂ ਜਾਂਦੇ। ਮੈਂ ਇਹਦੇ 'ਚ ਇੱਕ ਫੈਕਟਰ ਫੀਲ ਕਰਦਾ ਜੋ ਭਾਰਤੀ ਜਨਤਾ ਪਾਰਟੀ ਦੇ ਅੰਦਰ ਗੱਲ-ਗੁਲ ਕੀਤੇ ਤੁਹਾਨੂੰ ਲੱਭਦਾ ਹੈ। ਉਹ ਕਹਿੰਦੇ ਨੇ ਵੀ ਜਦੋਂ ਪਾਰਲੀਮੈਂਟ ਦੀ ਚੋਣ ਹੋ ਰਹੀ ਸੀ ਤਾਂ ਪਾਰਲੀਮੈਂਟ ਦੀ ਚੋਣ ਨੂੰ ਦੇਖਿਆ ਜਾ ਰਿਹਾ ਸੀ ਨਰਿੰਦਰ ਮੋਦੀ ਵਰਸਸ ਰਾਹੁਲ ਗਾਂਧੀ ਜਾਂ ਉਹ ਗੱਠਜੋੜ, ਇਸ ਕਰਕੇ ਜਿਹੜੀ ਉਹ ਵੋਟ ਹੈ ਉਹ ਬਹੁਤ ਵੱਡੇ ਪੱਧਰ ਤੇ ਪਈ। ਪਾਰਲੀਮੈਂਟ ਦੀ ਚੋਣ ਦੇ ਵਿੱਚ ਜਿਹੜੀ 18 ਪੁਆਇੰਟ ਸਮਥਿੰਗ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਈ ਆ, ਉਹਨੂੰ ਜੇ ਤੁਸੀਂ ਰਿਟੇਨ ਕਰ ਸਕਦੇ ਹੋ 15% ਤੱਕ ਵੀ ਤੇ ਪ੍ਰਾਪਤੀ ਆ ਵਿਧਾਨ ਸਭਾ 'ਚ, ਕਿਉਂਕਿ ਵਿਧਾਨ ਸਭਾ ਦੇਸ਼ ਲਈ ਵੋਟ ਨਹੀਂ ਕਰ ਰਹੀ, ਵਿਧਾਨ ਸਭਾ ਬਿਲਕੁਲ ਵੱਖਰੇ ਤਰੀਕੇ ਨਾਲ। ਹੁਣ ਤੁਸੀਂ ਦਿੱਲੀ 'ਚ ਦੇਖੋ, ਉਹ ਸਾਰੀ ਦੀ ਸਾਰੀਆਂ ਸੀਟਾਂ ਲੈ ਜਾਂਦੇ ਨੇ, ਬਾਅਦ ਦੇ ਵਿੱਚ ਕੇਜਰੀਵਾਲ ਆ ਕੇ ਚੱਕ ਕੇ ਲੈ ਜਾਂਦੇ ਨੇ ਵਿਧਾਨ ਸਭਾ ਦੇ ਵਿੱਚ। ਸੋ ਭਾਸਕਰ ਸਾਹਿਬ, ਇਹ ਵੀ ਇੱਕ ਕੋਣ ਹੈ, ਮੈਨੂੰ ਲੱਗਦਾ ਉਹ ਆਪਣੀ ਪਿੱਠ ਜਦੋਂ ਥਾਪੜ ਰਹੇ ਨੇ ਨਾ, ਉਹਨਾਂ ਦੇ ਆਪਣੇ ਕੁਝ ਨੁਕਤੇ ਆ। ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਜੇ ਪੋਲਿਟਿਕਸ ਕਰਨੀ ਹੈ ਤਾਂ ਉਹਨਾਂ ਲਈ ਅਜੇ ਜਰਖੇਜ਼ ਜ਼ਮੀਨ ਨਹੀਂ ਹੈ, ਇਹ ਮੰਨਿਆ ਜਾ ਰਿਹਾ। ਮਤਲਬ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਇਹ ਤੁਸੀਂ ਭੱਜ ਕੇ ਆਓਗੇ, ਤੁਸੀਂ ਕਹੋਗੇ ਜੇ ਅਸੀਂ ਕੰਬੀਨੇਸ਼ਨ ਬਣਾ ਤੇ ਸਿੱਖ ਚਿਹਰੇ ਅਸੀਂ ਇੱਧਰੋਂ ਫੜ ਲਏ, ਹਿੰਦੂ ਚਿਹਰੇ ਸਾਡੇ ਕੋਲ ਆਲਰੇਡੀ ਆ, ਵਪਾਰੀ ਸਾਡੇ ਨਾਲ ਆ, ਦਲਿਤ ਅਸੀਂ ਲੈ ਲਏ। ਉਹਨਾਂ ਨੇ ਮਹਾਰਾਸ਼ਟਰ ਦੇ ਵਿੱਚ OBC ਦਾ ਪੈਂਤੜਾ ਖੇਡਿਆ, ਤੁਸੀਂ ਦੇਖੋ, ਮਤਲਬ ਸਟ੍ਰਾਈਕ ਰੇਟ ਦੇਖੋ ਉੱਥੇ, ਜੇ ਉਹ ਕੈਲਕੂਲੇਸ਼ਨਸ ਕਰਦੇ ਨੇ ਤਾਂ ਕਿਸ ਹੱਦ ਤੱਕ ਜਾਂਦੇ ਨੇ, ਜਿੰਨੀ ਬਰੀਕ ਮੈਨੇਜਮੈਂਟ ਉਹ ਕਰ ਰਹੇ ਨੇ ਪੰਜਾਬ ਦੇ ਵਿੱਚ ਉਹ ਲੜਖੜਾਏ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ। ਭਾਸਕਰ ਸਾਹਿਬ।
ਦੇਖੋ, ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਇਹਨਾਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਜਿਸ ਤਰੀਕੇ ਨਾਲ ਰਿਜ਼ਲਟ ਆਏ ਨੇ, ਸਭ ਤੋਂ ਇੰਟਰਸਟਿੰਗ ਸੀਟ ਰਹੀ ਗਿੱਦੜਬਾਹਾ। ਗਿੱਦੜਬਾਹਾ ਦੇ ਵਿੱਚ ਇੱਕ ਕੈਂਡੀਡੇਟ ਜਿੱਤ ਗਏ, ਡਿੰਪੀ ਢਿੱਲੋਂ, ਉਹਨਾਂ ਨੂੰ ਬਹੁਤ ਵੋਟ ਮਿਲੀ, 21,000 ਤੋਂ ਵੀ ਵੱਧ ਵੋਟਾਂ ਤੋਂ ਜਿੱਤ ਗਏ। ਉਸ ਤੋਂ ਬਾਅਦ ਮਨਪ੍ਰੀਤ ਬਾਦਲ ਦੀ ਗੱਲ ਕਰੀਏ, ਰਾਜਾ ਵੜਿੰਗ ਉਹਨਾਂ ਦੀ ਗੱਲ ਕਰੀਏ, ਜਾਂ ਫਿਰ ਰਵਨੀਤ ਬਿੱਟੂ ਉਹਨਾਂ ਦੀ ਗੱਲ ਕਰੀਏ, ਜਾਂ ਫਿਰ ਬਾਜਵਾ ਸਾਹਿਬ ਦੀ ਗੱਲ ਕਰੀਏ, ਉਹਨਾਂ ਚਾਰਾਂ ਦੇ ਕਮੈਂਟਸ ਬੜੇ ਇੰਟਰਸਟਿੰਗ ਹੈਗੇ ਨੇ, ਕਿਉਂਕਿ ਇਹ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਆ ਨਾ, ਜੇ ਹਾਰ ਵੀ ਜਾਣ ਤੇ ਇਹਨਾਂ ਦੇ ਕੋਲ ਕੋਈ ਨਾ ਕੋਈ ਆંકੜੇ ਨੂੰ ਇਸ ਤਰੀਕੇ ਨਾਲ ਤੋੜ ਮਰੋੜ ਲੈਂਦੇ ਨੇ ਕਿ ਵੀ ਆਪਾਂ ਤੇ ਬਿਲਕੁਲ ਵਧੀਆ ਤਰੀਕੇ ਨਾਲ ਪਰਫਾਰਮ ਕੀਤੇ ਆ, ਉਹ ਤੇ ਅਕਾਲੀ ਦਲ ਨਹੀਂ ਸੀਗਾ, ਜਿਹਦੇ ਕਰਕੇ ਇਹ ਫਾਇਦਾ ਆਮ ਆਦਮੀ ਪਾਰਟੀ ਨੂੰ ਹੋ ਗਿਆ। ਇੱਥੇ ਤੱਕ ਵੀ ਇਲਜ਼ਾਮ ਲਾਏ ਗਏ ਵੀ ਬੀਜੇਪੀ ਆਮ ਆਦਮੀ ਪਾਰਟੀ ਨਾਲ ਰਲੀ ਹੋਈ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਤੇ ਯੂਨੀਅਨ ਹੋਮ ਮਿਨਿਸਟਰ ਅਮਿਤ ਸ਼ਾਹ ਉਹਨਾਂ ਦੇ ਰਿਸ਼ਤੇ ਚੰਗੇ ਨੇ, ਤੇ ਇਸ ਕਰਕੇ ਅਕਾਲੀ ਦਲ ਨੂੰ ਔਰ ਬਾਕੀ ਜਿਹੜੀ ਜਥੇਬੰਦੀਆਂ, ਸਿੱਖ ਜਥੇਬੰਦੀਆਂ ਸੀ, ਉਹਨਾਂ ਨੂੰ ਵੀ ਇਲੈਕਸ਼ਨ ਲੜਨ ਤੋਂ ਰੋਕਿਆ ਗਿਆ ਔਰ ਸਿੱਧਾ ਸਿੱਧਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਇਆ। ਮਨਪ੍ਰੀਤ ਬਾਦਲ ਉਹਨਾਂ ਦੀ ਸਥਿਤੀ ਹੈ ਵੀ ਕੱਲ 12,000 ਥੋੜੇ ਜਿਹੇ ਵੋਟ ਉਹਨਾਂ ਨੂੰ ਮਿਲੇ ਸੀਗੇ, 12,000 ਸਮਥਿੰਗ। ਉਹ ਕਈ ਬੰਦੇ ਉਹਨਾਂ ਦੇ ਘਰ ਅਫਸੋਸ ਕਰਨ ਗਏ ਹੋਣਗੇ, ਕਿਉਂਕਿ ਨਾਰਮਲੀ ਹਾਰਨ ਤੋਂ ਬਾਅਦ ਅਫਸੋਸ ਕਰਨ ਜਾਂਦੇ ਨੇ। ਜਦ ਉੱਥੇ ਗਏ ਤੇ ਲੱਡੂ ਵੰਡੇ ਜਾ ਰਹੇ ਸੀਗੇ। ਹੁਣ ਉਹ ਲੱਡੂ ਵੰਡੇ ਜਾ ਰਹੇ ਸੀ, ਬੰਦਿਆਂ ਦੇ ਦਿਮਾਗ ਦੇ ਵਿੱਚ ਹੋਇਆ ਵੀ ਕੀ ਗੱਲ ਆ, ਕੋਈ ਰਿਜ਼ਲਟ ਚੇਂਜ ਤੇ ਨਹੀਂ ਹੋ ਗਿਆ, ਵੀ ਵੋਟਾਂ ਵੱਧ ਤੇ ਨਹੀਂ ਗਈਆਂ। ਪਰ ਮਨਪ੍ਰੀਤ ਬਾਦਲ ਉਹਨਾਂ ਦਾ ਆਪਣਾ ਉਹੀ ਮੂਹੜੇ ਤੇ ਬਹਿ ਕੇ ਕਿਨੂਆਂ ਦੇ ਬਾਗ ਦੇ ਵਿੱਚ ਉਹਨਾਂ ਨੇ ਵੀ ਇੱਕ ਵੀਡੀਓ ਛੱਡਿਆ। ਉਹਨਾਂ ਨੇ ਉਸ ਵੀਡੀਓ ਦੇ ਵਿੱਚ ਦੋ ਤਿੰਨ ਗੱਲਾਂ ਕੀਤੀਆਂ। ਰਾਜਾ ਵੜਿੰਗ ਉਹਨਾਂ ਤੇ ਅਟੈਕ ਕੀਤਾ, ਕਹਿੰਦੇ ਰਾਜਾ ਵੜਿੰਗ ਉਹਨਾਂ ਕਹਿੰਦੇ ਨੇ ਕਿ ਮੈਂ ਗਰੀਬ ਬੰਦਾ, ਜਿੰਨੀ ਦੌਲਤ ਰਾਜਾ ਵੜਿੰਗ ਕੋਲ ਹੈਗੀ, ਉਹ ਸਾਰੇ ਗਰੀਬਾਂ ਨੂੰ ਦੇ। ਦੂਜੀ ਗੱਲ ਉਹਨਾਂ ਨੇ ਇਹ ਕੀਤੀ ਕਿ ਵੀ ਡਿੰਪੀ ਢਿੱਲੋਂ ਉਹਨਾਂ ਨੂੰ ਮੁਬਾਰਕਬਾਦ ਤੇ ਦੇਣਾ, ਇਹ ਉਹਨਾਂ ਦਾ ਇਨਾਮ ਨਹੀਂ ਹੈ, ਇਮਤਿਹਾਨ ਹੈ ਤੇ ਤੁਸੀਂ ਕੰਮ ਕਰਨਾ। ਔਰ ਮੈਂ ਪਹਿਲੀ ਵਾਰ ਜਿਸ ਤਰੀਕੇ ਨਾਲ ਮਨਪ੍ਰੀਤ ਬਾਦਲ ਉਹਨਾਂ ਨੇ ਪੋਜ਼ਿਟਿਵ ਰੁਖ ਦਿਖਾਇਆ ਕਿ ਵੀ ਮੈਂ ਹੁਣ ਗਿੱਦੜਬਾਹੇ ਦੇ ਵਿੱਚ ਇਲੈਕਸ਼ਨ ਦਾ ਬਿਗੁਲ ਵਜਾ ਰਿਹਾ 2027 ਦੇ, ਤੇ ਮੈਨੂੰ ਮੇਰੇ ਕੈਂਪੇਨ ਦੇ ਦੌਰਾਨ ਲੋਕਾਂ ਨੇ ਮੈਨੂੰ ਕਿਹਾ ਕਿ ਵੀ ਆਪਾਂ ਗਿੱਦੜਬਾਹੇ ਦੇ ਵਿੱਚ ਰਾਜਾ ਵੜਿੰਗ ਉਹਨਾਂ ਨੂੰ ਸਬਕ ਸਿਖਾਉਣਾ, ਉਹਨਾਂ ਦਾ ਧੋਣ ਦਾ ਕਿੱਲਾ ਕੱਢਣਾ ਤੇ 2027 ਦੇ ਵਿੱਚ ਲੋਕੀ ਮੈਨੂੰ ਹੀ ਵੋਟ ਦੇਣਗੇ। ਦੂਜੇ ਪਾਸੇ ਰਾਜਾ ਵੜਿੰਗ ਉਹਨਾਂ ਔਰ ਰਵਨੀਤ ਬਿੱਟੂ ਉਹਨਾਂ ਦੇ ਵੀ ਸ਼ਬਦਾਂ ਦੀ ਜੰਗ ਛਿੜਦੀ ਹੈ। ਰਾਜਾ ਵੜਿੰਗ ਉਹਨਾਂ ਬਿੱਟੂ ਉਹਨਾਂ ਦੇ ਬਾਰੇ ਚ ਕਹਿੰਦੇ ਨੇ ਕਿ ਉਹ ਗਿੱਦੜਬਾਹਾ ਕਨਸਟੀਚੁਐਂਸੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਤਾਉਣ ਆਏ ਸੀ ਕਿ ਮਨਪ੍ਰੀਤ ਬਾਦਲ ਨੂੰ ਹਰਾਉਣ ਆਏ ਸੀ। ਔਰ ਜਿਸ ਤਰੀਕੇ ਨਾਲ ਰਵਨੀਤ ਬਿੱਟੂ ਉਹਨਾਂ ਕਹਿ ਰਹੇ ਨੇ ਮੈਂ ਬਦਲਾ ਲੈ ਲਿਆ ਰਾਜਾ ਵੜਿੰਗ ਦੀ ਹਾਰ ਤੋਂ, ਉਹ ਆਪਣੇ ਆਪ ਵਿੱਚ ਹੀ ਇਹ ਲੱਗਦਾ ਹੈ ਕਿ ਵੀ ਉਹ ਜਿਹੜੇ 12,000 12 ਦਿਨ ਕੈਂਪੇਨ ਕੀਤਾ, 12,000 ਦੇ ਕਰੀਬ ਵੋਟ ਮਿਲੇ ਮਨਪ੍ਰੀਤ ਬਾਦਲ ਨੂੰ, ਤੇ ਇਸ ਗੱਲ ਦੇ ਉੱਤੇ ਵੀ ਉਹਨਾਂ ਨੇ ਤੰਜ ਕੱਸਿਆ ਔਰ ਇੱਥੇ ਤੱਕ ਵੀ ਕਹਿਤਾ ਕਿ ਬਿੱਟੂ ਇੱਕ ਮੰਦਬੁੱਧੀ ਬੱਚਾ ਹੈ ਔਰ ਅਗਰ ਉਹ ਕੁਝ ਵੀ ਕਹਿੰਦਾ ਹੈ ਉਹਦੀ ਗੱਲਾਂ ਦੀ ਕੋਈ ਪਰਵਾਹ ਨਹੀਂ ਕਰਦਾ, ਤੇ ਉਹ ਕਹਿੰਦੇ ਮੈਂ ਵੀ ਨਹੀਂ ਕਰਦਾ। ਔਰ ਦੂਜੇ ਪਾਸੇ ਰਵਨੀਤ ਬਿੱਟੂ ਉਹਨਾਂ ਕਹਿੰਦੇ ਨੇ ਕਿ ਵੀ ਆਹ ਰਾਜਾ ਵੜਿੰਗ ਉਹਨਾਂ ਜਿਹੜੇ ਕੈਂਪੇਨ ਦੇ ਦੌਰਾਨ ਕਹਿੰਦੇ ਸੀਗੇ ਕਿ ਇਹਨਾਂ ਦੀ ਪਤਨੀ ਯਾਨੀ ਅੰਮ੍ਰਿਤਾ ਵੜਿੰਗ ਉਹਨਾਂ ਸਵੇਰੇ ਬਿੰਦੀ ਲਿਪਸਟਿਕ ਲਾ ਕੇ 6 ਵਜੇ ਚਲੀ ਜਾਂਦੀ ਹੈ ਤੇ ਰਾਤੀ ਲੇਟ ਆਉਂਦੀ ਹੈ, ਮੈਨੂੰ ਲਾਂਗਰੀ ਕਰ ਦਿਓ, ਕਹਿੰਦੇ ਹੁਣ ਉਹਨਾਂ ਨੂੰ ਚੋਪੜੀਆਂ ਰੋਟੀਆਂ ਮਿਲਣਗੀਆਂ। ਯਾਨੀ ਸ਼ਬਦਾਂ ਦੀ ਜੰਗ ਕਿਸ ਸਤਰ ਤੱਕ ਚਲੀ ਗਈ ਹੈ ਔਰ ਇਹ ਸਿਰਫ ਗਿੱਦੜਬਾਹਾ ਕਨਸਟੀਚੁਐਂਸੀ ਦੇ ਵਿੱਚੋਂ ਕਿਉਂ ਆ ਰਹੀ ਹੈ ਹਾਰਨ ਤੋਂ ਬਾਅਦ ਵੀ? ਹੁਣ ਅਰਸ਼ਦੀਪ ਕਲੇਰ ਜਿਹੜੇ ਅਕਾਲੀ ਦਲ ਦੇ ਸਪੋਕਸਮੈਨ ਨੇ, ਉਹ ਵੀ ਤੰਜ ਕੱਸਦੇ ਨੇ ਕਿ ਬਾਜਵਾ ਸਾਹਿਬ ਕਹਿੰਦੇ ਨੇ ਵੀ ਜੇ ਅਕਾਲੀ ਦਲ ਨਹੀਂ ਹੈ ਇਸ ਕਰਕੇ ਆਮ ਆਦਮੀ ਪਾਰਟੀ ਦੀ ਜਿੱਤ ਹੋਈ, ਜੇ ਅਕਾਲੀ ਦਲ ਚੋਣ ਲੜਦਾ ਤੇ ਫਿਰ ਕਾਂਗਰਸ ਦੇ ਇਹ ਹਾਲਾਤ ਨਾ ਹੁੰਦੇ। ਯਾਨੀ ਉਹ ਕਿਸੇ ਨਾ ਕਿਸੇ ਜਗ੍ਹਾ ਅਕਾਲੀ ਦਲ ਦੀ ਐਬਸੈਂਸ ਹੈ ਉਹਨੂੰ ਫੀਲ ਵੀ ਕਰ ਰਹੇ ਨੇ। ਔਰ ਕਲੇਰ ਸਾਹਿਬ ਨੇ ਵੀ ਇਹ ਕਹਿਤਾ ਕਿ ਦੇਖੋ ਹੁਣ ਉਹੀ ਅਕਾਲੀ ਦਲ ਜਿਹਨੂੰ ਤੁਸੀਂ ਨਕਾਰਦੇ ਸੀ ਯਾਦ ਆਈ ਨਾ, ਯਾਨੀ ਅਕਾਲੀ ਦਲ ਚੋਣ ਲੜਦਾ ਹੈ ਤੇ ਜਿਹੜੇ ਬਾਜਵਾ ਸਾਹਿਬ ਕਹਿੰਦੇ ਵੀ ਸਾਨੂੰ ਫਾਇਦਾ ਹੁੰਦਾ। ਇਹ ਗੱਲ ਨਵੀਂ ਨਿਕਲ ਕੇ ਆਈ ਹੈ ਕਿ ਅਕਾਲੀ ਦਲ ਅਗਰ ਲੜੇ ਤੇ ਫਿਰ ਕਾਂਗਰਸ ਖੁਸ਼ ਹੁੰਦੀ ਹੈ। ਯਾਨੀ ਇਹ ਸਾਰੀ ਚੀਜ਼ਾਂ। ਔਰ ਦੂਜੀ ਗੱਲ ਜਿਹੜੀ ਤੁਸੀਂ ਬੀਜੇਪੀ ਦੇ ਵੋਟ ਬੈਂਕ ਦੀ ਕੀਤੀ, ਤੁਸੀਂ ਇਹਨੂੰ ਅਗਰ 2022 ਨਾਲ ਕੰਪੇਅਰ ਕਰੋ, ਕਿਉਂਕਿ ਜਿਹੜੀ ਪੋਲੀਟੀਕਲ ਪਾਰਟੀਆਂ ਜਾਂ ਪੋਲੀਟੀਸ਼ੀਅਨਸ ਹੁੰਦੇ ਨੇ ਉਹਨਾਂ ਆਂਕੜਿਆਂ ਨੂੰ ਉਸ ਤਰੀਕੇ ਨਾਲ ਕੰਪੇਅਰ ਕਰਦੇ ਨੇ ਜਿਹਦੇ ਵਿੱਚ ਉਸ ਪਾਰਟੀ ਨੂੰ ਫਾਇਦਾ ਹੁੰਦਾ ਨਜ਼ਰ ਆਏ। 2022 ਨਾਲ ਕੰਪੇਅਰ ਕਰੋ ਤਾਂ ਵੋਟਾਂ ਕਈ ਗੁਣਾ ਵੱਧ ਗਈਆਂ ਉਹਨਾਂ ਦੀ ਅਸੈਂਬਲੀ ਦੇ ਵਿੱਚ। 2024 ਨਾਲ ਕੰਪੇਅਰ ਕਰੋ ਤੇ ਉਹ ਤਕਰੀਬਨ 1-2 ਹਜ਼ਾਰ ਘੱਟ ਜਾਂ ਵੱਧ ਐਦਾਂ ਦੀ ਹੀ ਸਿਚੁਏਸ਼ਨ ਹੈਗੀ ਹੈ। ਯਾਨੀ ਉਹ ਆਂਕੜਿਆਂ ਨੂੰ ਆਪਣੇ ਤਰੀਕੇ ਨਾਲ ਪੇਸ਼ ਕਰ ਰਹੇ ਨੇ, ਪਰ ਆ ਜਿਹੜੀ ਲੜਾਈ ਲੜੀ ਗਈ ਹੈ ਨਾ ਉਹਦੇ ਵਿੱਚ ਲੋਕ ਬੜੇ ਮਜ਼ੇ ਲੈ ਰਹੇ ਨੇ ਔਰ ਹਾਰਨ ਵਾਲਿਆਂ ਤੋਂ ਵੀ ਲੱਡੂ ਖਾ ਰਹੇ ਨੇ, ਜਿੱਤਣ ਵਾਲਿਆਂ ਤੋਂ ਵੀ ਲੱਡੂ ਖਾ ਰਹੇ ਨੇ। ਔਰ ਰਾਜਾ ਵੜਿੰਗ ਉਹਨਾਂ ਕਹਿੰਦੇ ਨੇ ਮੇਰੇ ਤੇ ਵੋਟ ਪਰਸੈਂਟੇਜ ਉੱਦਾਂ ਦੀ ਉੱਦਾਂ ਹੀ ਹੈਗੀ ਹੈ, ਜੇ ਅਗਰ ਨੁਕਸਾਨ ਹੋਇਆ ਤੇ ਉਹ ਮਨਪ੍ਰੀਤ ਬਾਦਲ ਚੰਗੇ ਤਰੀਕੇ ਨਾਲ ਪਰਫਾਰਮ ਨਹੀਂ ਕਰ ਪਾਏ, ਜੇ ਮਨਪ੍ਰੀਤ ਬਾਦਲ ਉਹਨਾਂ ਚੰਗੇ ਤਰੀਕੇ ਨਾਲ ਪਰਫਾਰਮ ਕਰਦੇ ਤੇ ਫਿਰ ਮੇਰੀ ਜਿੱਤ ਪੱਕੀ ਸੀਗੀ। ਯਾਨੀ ਇਹ ਸਾਰੀ ਗੱਲਾਂ ਅੱਗੇ ਤੁਰ ਰਹੀਆਂ। ਹੁਣ ਜਦ ਜਿਹਨੇ ਜਿੱਤਣਾ ਸੀ ਜਿੱਤ ਗਿਆ, ਹੁਣ ਤੇ ਲਕੀਰ ਪਿੱਟਣ ਵਾਲੀ ਗੱਲ ਹੈਗੀ ਆ। ਆਂਕੜਿਆਂ ਨੂੰ ਅੱਗੇ ਵਾਸਤੇ ਕਿਸ ਤਰੀਕੇ ਨਾਲ ਤੋੜਨਾ ਮਰੋੜਨਾ, ਇਸ ਐਕਸਰਸਾਈਜ਼ ਦੇ ਵਿੱਚ ਸਾਰੀ ਪਾਰਟੀਆਂ ਲੱਗੀਆਂ ਹੋਈਆਂ।
ਇੰਦਰਪ੍ਰੀਤ ਜੀ, ਇੱਕ ਨਾ ਬੜੀ ਦਿਲਚਸਪ ਟਿੱਪਣੀ ਸੀ, ਔਰ ਦਿਲਚਸਪ ਟਿੱਪਣੀ ਮੈਂ ਨਾਂ ਨਹੀਂ ਲੈਣਾ ਕਿਉਂਕਿ ਬਹੁਤ ਨਾਂ ਇਸ ਤਰ੍ਹਾਂ ਦਾ, ਜਿਹੜਾ ਅਕਾਲੀ ਸੰਕਟ ਹੈ ਇਹਦੇ ਧੁਰ ਅੰਦਰ ਦੇ ਵਿੱਚ ਬੈਠੀ ਇੱਕ ਹਸਤੀ ਨੇ ਇੱਕ ਬੜੀ ਅਹਿਮ ਟਿੱਪਣੀ ਕੀਤੀ। ਉਹਨੇ ਇਹ ਕਿਹਾ ਕਿ ਅਕਾਲੀ ਸੰਕਟ ਦੇ ਵਿੱਚ ਜਿਹੜੀਆਂ ਦੂਜੀਆਂ ਪਾਰਟੀਆਂ ਉਹ ਚਾਹੁੰਦੀਆਂ ਹੀ ਨਹੀਂ ਕਿ ਇਹ ਸੰਕਟ ਹੱਲ ਹੋਵੇ। ਉਹਨਾਂ ਦਾ ਮੰਨਣਾ ਸੀਗਾ ਕਿ ਜਦੋਂ ਸੁਨੀਲ ਜਾਖੜ ਅਕਾਲੀ ਦਲ ਦੀ ਫੇਵਰ 'ਚ ਬਿਆਨ ਦਿੰਦੇ ਨੇ ਜਾਂ ਸੁਖਬੀਰ ਬਾਦਲ ਦੀ ਫੇਵਰ 'ਚ ਆਉਂਦੇ ਨੇ, ਤੇ ਜਦੋਂ ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਨੇ ਵੀ ਅਕਾਲੀ ਦਲ ਦਾ ਬਚਣਾ ਬੜਾ ਜ਼ਰੂਰੀ ਹੈ, ਤੇ ਉਹ ਸੁਖਬੀਰ ਦੇ ਇਸੇ ਤਰ੍ਹਾਂ ਬਾਕੀ ਲੀਡਰ ਜਦੋਂ ਇਹ ਅਕਾਲੀ ਸੰਕਟ ਦੇ ਵਿੱਚ ਕੁੱਦਦੇ ਨੇ ਨਾ, ਤਾਂ ਉਹਨਾਂ ਨੂੰ ਇਹ ਸਥਿਤੀ ਰਾਸ ਆਉਂਦੀ ਦਿਸਦੀ ਹੈ ਵੀ ਜੇ ਸੁਖਬੀਰ ਕਾਇਮ ਆ, ਅਕਾਲੀ ਦਲ ਦਾ ਵੋਟ ਬੈਂਕ ਜਿਹੜਾ ਉਹ ਲੜਾਈ ਨਾਲੋਂ 10-15 ਹਜ਼ਾਰ ਵਾਲਾ ਫਿੱਟ ਰਹਿੰਦਾ ਹੈ। ਉਹ ਇੱਕ ਬੈਲੈਂਸ ਸੰਤੁਲਨ ਜਿਹੜਾ ਇੰਜ ਹੀ ਤੁਰਿਆ ਜਾਂਦਾ ਹੈ ਕਿ ਉਹ ਨਾ ਜਿੱਤਦੇ ਨੇ, ਵਿੱਚ ਵਿਚਾਲੇ ਨੇ, ਦੂਜੀਆਂ ਪਾਰਟੀਆਂ ਦੇ ਖੇਡਣ ਲਈ ਉਹ ਸੰਤੁਲਨ ਖੜਾ ਰੱਖਦੇ ਨੇ। ਸੋ ਇਸ ਕਰਕੇ ਦੂਜੀਆਂ ਪਾਰਟੀਆਂ ਚਾਹੁੰਦੀਆਂ ਵੀ ਜੇਕਰ ਇਹ ਸੰਕਟ ਹੱਲ ਹੋ ਗਿਆ, ਅਕਾਲੀ ਦਲ ਸਰਵਾਈਵ ਕਰਨ ਲੱਗ ਗਿਆ ਜਾਂ ਰਿਵਾਈਵ ਹੋ ਗਿਆ, ਤਾਂ ਫਿਰ ਸਾਡੀ ਸਿਆਸਤ ਖਤਮ ਹੋ ਜਾਣੀ। ਬੀਜੇਪੀ ਨੂੰ ਵੀ ਇੰਜ ਲੱਗ ਰਿਹਾ, ਕਾਂਗਰਸ ਨੂੰ ਵੀ ਲੱਗ ਰਿਹਾ ਵੀ ਉਹਨਾਂ ਦੀ ਸਿਆਸਤ ਅਕਾਲੀ ਸਿਆਸਤ ਦੇ ਨਾਲ ਹੀ ਤੁਰ ਰਹੀ ਹੈ, ਜਿਹੜਾ ਉਹ ਦੂਜੇ ਸਥਾਨ ਤੇ ਲਗਾਤਾਰ ਵਿਰੋਧੀ ਧਿਰ ਦੀ ਭੂਮਿਕਾ 'ਚ ਨੇ। ਇਹ ਚੀਜ਼ ਮੈਂ ਤੁਹਾਡੇ ਕੋਲ ਇੱਕ ਟਿੱਪਣੀ ਜ਼ਰੂਰ ਲੈਣਾ ਚਾਹੁੰਦਾ।
ਰੰਧਾਵਾ ਸਾਹਿਬ ਦੇਖੋ, ਇਲੈਕਸ਼ਨ ਜਿਹੜਾ ਨਾ ਉਹ ਸਮੀਕਰਨਾਂ ਦੇ ਉੱਤੇ ਆ ਗਿਆ। ਮਤਲਬ ਇਹ ਨਹੀਂ ਕਿ ਮੈਂ ਕਿੰਨਾ ਮਜ਼ਬੂਤ ਹਾਂ, ਇਸ ਗੱਲ ਦੀ ਤਾਂ ਹੁਣ ਕੋਈ ਪਰਵਾਹ ਹੀ ਨਹੀਂ ਕਰ ਰਿਹਾ। ਉਹਨੂੰ ਐ ਲੱਗਦਾ ਕਿ ਨਹੀਂ ਯਾਰ ਦੂਜੇ ਕਮਜ਼ੋਰ ਹੋ ਜਾਣ ਫਿਰ ਮੈਂ ਉੱਪਰ ਆ ਜਾਊਂਗਾ, ਮਤਲਬ ਮੈਂ ਮਜ਼ਬੂਤ ਨਹੀਂ ਹੋਣਾ, ਇਸ ਤੇ ਕੰਮ ਨਹੀਂ ਕਰ ਰਿਹਾ ਕੋਈ ਵੀ ਵੀ ਮੈਂ ਜਾ ਜਾ ਕੇ ਆਪਣਾ ਮਤਲਬ ਜਿਹੜਾ ਆਧਾਰ ਹੈ ਉਹ ਵਧਾਵਾਂ। ਜਿਹੜੀ ਰਾਜਾ ਵੜਿੰਗ ਹੋਣਾਂ ਨੇ ਇਹ ਗੱਲ ਕੀਤੀ ਆ ਉਹ ਗਲਤ ਨਹੀਂ ਹੈ। ਦੇਖੋ ਕਾਂਗਰਸ ਨੇ 50,000 ਵੋਟ ਉਹ ਪਹਿਲਾਂ ਵੀ ਉਹ ਇੰਨੀ ਕੁ ਲੈ ਕੇ ਜਾਂਦੇ ਰਹੇ ਆ, ਹੁਣ ਵੀ ਉਹ ਇੰਨੀ ਕੁ ਲੈ ਕੇ, ਯਾਨੀ ਕਿ ਕਾਂਗਰਸ ਅਗਰ ਪੂਰਾ ਜ਼ੋਰ ਮਾਰੇਗੀ ਤਾਂ ਵੀ ਉਹ 50,000 ਤੱਕ ਹੀ ਲਿਜਾ ਸਕਦੀ ਹੈ, ਤੇ ਉਹਨਾਂ ਨੂੰ ਲੱਗਦਾ ਵੀ ਇਸ ਤੋਂ ਉੱਪਰ ਤਾਂ ਮੇਰੇ ਤੋਂ ਨਹੀਂ ਜਾਇਆ ਜਾਣਾ, ਉਹਨਾਂ ਨੂੰ ਸਾਰਾ ਜ਼ੋਰ ਲਗਾਇਆ ਹਨਾ। ਤਾਂ ਉਸ 'ਚ ਉਹਨਾਂ ਨੂੰ ਕੀ ਹੈ ਕਿ ਫਿਰ ਸਾਹਮਣੇ ਵਾਲਾ ਜੇ 60 ਜਾਂ 65,000 ਵੋਟ ਵਾਲੇ ਹੈਗੇ ਨੇ, ਇਹ ਦੋ ਫਾੜ ਕਰ ਦਈਏ ਆਪਾਂ, ਉਹ ਚੋਂ 10-15,000 ਅਲੱਗ ਕਰ ਦਈਏ, 10-15,000 ਅਲੱਗ ਕਰ ਦਈਏ, 20-25,000 ਅਲੱਗ ਹੋ ਜਾਣ ਤਾਂ ਫਿਰ ਮੈਂ ਜਿੱਤ ਜੂੰਗਾ, ਇਸ ਤਰ੍ਹਾਂ ਦਾ। ਇਹ ਸੇਮ ਸਥਿਤੀ ਉਸ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਤੁਸੀਂ ਦੇਖੋ ਕਿਸੇ ਟਾਈਮ ਇਹੀ ਕੰਮ ਬਹੁਜਨ ਸਮਾਜ ਪਾਰਟੀ ਲਈ ਅਕਾਲੀ ਦਲ ਵੀ ਕਰਦਾ ਰਿਹਾ। ਅਕਾਲੀ ਦਲ ਵੀ ਜਦੋਂ ਭਾਜਪਾ ਨਾਲ ਉਹਨਾਂ ਦਾ ਗੱਠਜੋੜ ਸੀ ਤਾਂ ਉਹ ਮਤਲਬ ਪੂਰਾ ਮਤਲਬ ਦੱਸਦੇ ਰਿਊਮਰ ਨੇ, ਮੈਂ ਕੋਈ ਉਹਦਾ ਤਾਂ ਨਹੀਂ ਦੱਸਦਾ, ਲੇਕਿਨ ਅਕਾਲੀ ਦਲ ਪੂਰੀ ਕੋਸ਼ਿਸ਼ ਇਹ ਕਰਦਾ ਹੁੰਦਾ ਸੀ ਕਿ ਬਹੁਜਨ ਸਮਾਜ ਪਾਰਟੀ ਅਲੱਗ ਤੋਂ ਖੜੀ ਹੋਵੇ, ਕਿਉਂਕਿ ਉਹਨਾਂ ਨੂੰ ਇਹ ਪੱਕਾ ਹੁੰਦਾ ਸੀ ਵੀ ਜੇ ਬਹੁਜਨ ਸਮਾਜ ਪਾਰਟੀ ਖੜੀ ਹੈ ਤਾਂ ਹਰ ਕਨਸਟੀਚੁਐਂਸੀ 'ਚ 2-3 ਹਜ਼ਾਰ ਵੀ ਵੋਟ ਉਹਨਾਂ ਦੀ ਹੋਈ ਤਾਂ 2-3 ਹਜ਼ਾਰ ਵੋਟ ਅਲੱਗ ਹੋ ਜਾਏਗੀ, ਅਦਰਵਾਈਜ਼ ਇਹ ਵੋਟ ਕਾਂਗਰਸ ਨੂੰ ਚਲੀ ਜਾਏਗੀ। ਤਾਂ ਕਾਂਗਰਸ ਅਗਰ 2-3 ਹਜ਼ਾਰ ਇਹ ਵੋਟ ਲੈ ਜਾਂਦੀ ਹੈ ਤਾਂ ਉਹਦਾ ਅਪਰ ਹੈਂਡ ਹੋ ਜਾਂਦਾ ਤੇ ਅਕਾਲੀ ਬੀਜੇਪੀ ਥੱਲੇ ਹੋ ਜਾਂਦੇ ਹੈ। ਪਰ ਜੇ ਇਹ ਵੋਟ ਵੰਡੀ ਜਾਏ ਤਾਂ ਇਹ ਅਸੀਂ ਅੱਗੇ ਆ ਜਾਵਾਂਗੇ। ਸੋ ਇਹ ਜਿਹੜੀ ਸਥਿਤੀ ਉਦੋਂ ਉਹਨਾਂ ਲਈ ਸੀ, ਸੇਮ ਹੁਣ ਅਕਾਲੀ ਦਲ ਵਾਸਤੇ ਹੁੰਦੀ ਜਾ ਰਹੀ ਹੈ। ਕਾਂਗਰਸ ਨੂੰ ਔਰ ਬੀਜੇਪੀ ਨੂੰ ਲੱਗ ਰਿਹਾ ਹੈ ਕਿ ਜੇ ਅਕਾਲੀ ਦਲ ਜਾਂ ਤਾਂ ਚੋਣਾਂ ਤੋਂ ਬਾਹਰ ਰਹੇ ਜਿਸ ਤਰ੍ਹਾਂ ਇਸ ਵਾਰੀ ਸੀਗਾ, ਤਾਂ ਫਿਰ ਉਹ ਆਮ ਆਦਮੀ ਪਾਰਟੀ ਨੂੰ ਬੜਾ ਫਾਇਦਾ ਹੁੰਦਾ ਇਹਦਾ। ਉਹ ਸਾਰੀ ਦੀ ਸਾਰੀ ਵੋਟ ਜਿਹੜੀ ਹੈਗੀ ਹੈ, ਤੁਸੀਂ ਦੇਖੋ ਮੈਕਸਿਮਮ, ਸਾਰੀ ਤਾਂ ਮੈਂ ਨਹੀਂ ਕਹੂੰਗਾ, ਲੇਕਿਨ ਮੈਕਸਿਮਮ ਵੋਟ ਜਿਹੜੀ ਹੈਗੀ ਹੈ ਉਹ ਆਮ ਆਦਮੀ ਪਾਰਟੀ ਨੂੰ ਚਲੀ ਗਈ ਹੈ, ਕਿਉਂਕਿ ਲੋਕ ਜਾਂ ਥੱਲੇ ਜਿੰਨੇ ਵੀ ਲੀਡਰ ਹੈਗੇ ਹੈ ਉਹ ਸੱਤਾ ਦੇ ਨਾਲ ਹੀ ਜੁੜ ਕੇ ਰਹਿਣਾ ਚਾਹੁੰਦੇ ਆ, ਕਿਉਂਕਿ ਅਲਟੀਮੇਟਲੀ ਜਿਹੜੀ ਲੋਕਲ ਪੋਲਿਟਿਕਸ ਹੁੰਦੀ ਹੈ, ਬਿਲਕੁਲ ਥੱਲੜੇ ਲੈਵਲ ਦੀ ਧੜਿਆਂ ਦੀ ਪੋਲਿਟਿਕਸ ਜਿਹੜੀ ਹੁੰਦੀ ਹੈ, ਉਹਦੇ ਵਿੱਚ ਤਾਂ ਹੀ ਮਜ਼ਬੂਤ ਹੁੰਦੇ ਆ ਜੇ ਉਹ ਸੱਤਾ ਨਾਲ ਜੁੜ ਕੇ ਰਹੇ ਹੋਏ ਆ। ਤੇ ਜੇ ਮੰਨ ਲਓ ਅਕਾਲੀ ਦਲ ਮਜ਼ਬੂਤ ਹੁੰਦਾ, ਉੱਥੇ ਜ਼ਿਆਦਾ ਮਜ਼ਬੂਤ ਹੋ ਜਾਂਦਾ, ਤਾਂ ਆਮ ਆਦਮੀ ਪਾਰਟੀ ਠੀਕ ਹੈ, ਉਹ 'ਚ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ ਔਰ ਇਹ ਕਾਂਗਰਸ ਜਿੱਤ ਜਾਂਦੀ। ਤੁਸੀਂ ਦੇਖੋ, ਮੈਂ ਤੁਹਾਨੂੰ ਕੱਲ ਪਰਸੋਂ ਵਾਲੇ ਪ੍ਰੋਗਰਾਮ 'ਚ ਵੀ ਕਿਹਾ ਸੀਗਾ ਕਿ ਰਾਜਾ ਵੜਿੰਗ ਹੋਰਾਂ ਨੂੰ ਇਸ ਗੱਲ ਦੀ ਉਹ ਨਹੀਂ ਸੀਗੀ ਕਿ ਮੈਨੂੰ ਕਿੰਨੀ ਵੋਟ ਮਿਲੇਗੀ, ਉਹ ਇਸ ਗੱਲ ਦੇ ਉੱਤੇ ਸੀਗੇ ਕਿ ਮਨਪ੍ਰੀਤ ਬਾਦਲ ਕਿੰਨੀ ਵੋਟ ਲੈ ਕੇ ਜਾਏਗਾ, ਕਿਉਂਕਿ ਬਹੁਤ ਕੁਝ ਡਿਪੈਂਡ ਉਸ ਤੇ ਕਰ ਰਿਹਾ ਸੀ। ਉਹ ਬਾਰ-ਬਾਰ ਆਪਣੇ ਜਿਹੜੇ ਨੇਤਾ ਹੁੰਦੇ ਆ, ਆਪਣੇ ਕਲੋਜ਼ ਹੁੰਦੇ ਆ, ਉਹਨਾਂ ਰਾਹੀਂ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਮਨਪ੍ਰੀਤ ਬਾਦਲ ਹੋਰਾਂ ਨੂੰ ਜਾਂ ਬੀਜੇਪੀ ਹੋਰਾਂ ਨੂੰ ਕਿੰਨੀ ਕੁ ਵੋਟ ਉਹ ਲੈ ਜਾਣਗੇ। ਉਹਨਾਂ ਨੂੰ ਇਹ ਆਸ ਸੀ ਵੀ ਮਨਪ੍ਰੀਤ ਘੱਟੋ ਘੱਟ 20,000 ਵੋਟ ਤਾਂ ਲੈ ਜਾਏਗਾ, ਜੇ 20,000 ਲੈ ਜਾਂਦੇ ਆ ਤਾਂ ਮੇਰੀ ਸਥਿਤੀ ਕਾਫੀ ਠੀਕ ਹੋ ਜਾਏਗੀ। ਜੇ 20,000 ਤੋਂ ਘਟਦੇ ਆ ਤਾਂ ਉਹ ਨਿਸ਼ਚਿਤ ਹੀ ਸੀਗੇ ਕਿ ਜੇ 20,000 ਤੋਂ ਘਟੀ ਵੋਟ ਫਿਰ ਤਾਂ ਮੇਰਾ ਜਿੱਤਣਾ ਮੁਸ਼ਕਿਲ ਹੋ ਜਾਏਗਾ। ਸੋ ਉਹੀ ਗੱਲ ਹੋਈ ਹੈ, ਉਹ 12,000 ਤੇ ਰਹਿ ਗਿਆ। ਜੇ ਕਿਤੇ 8,000 ਵੋਟ ਜਿਹੜੀ ਹੈਗੀ ਹੈ ਉਹਦਾ ਫਰਕ ਪੈਂਦਾ ਤਾਂ ਦੇਖੋ ਦੂਜੀ ਪਾਰਟੀ ਨੂੰ 16,000 ਦਾ ਪੈਂਦਾ, 8,000 ਉਹਦੇ ਚੋਂ ਨਿਕਲ ਕੇ ਕਿਸੇ ਹੋਰ ਚ ਚਲੀ ਜਾਏ ਤਾਂ ਯਾਨੀ 16,000 ਵੋਟ ਘਟ ਜਾਂਦੀ ਹੈ, ਤਾਂ ਉਹਦੇ ਨਾਲ ਜਿਹੜਾ ਹੈਗਾ ਉਹ ਕੋਈ ਹੋਰ ਜਿੱਤ ਜਾਂਦਾ ਹੈ, ਆਪ ਬੇਸ਼ੱਕ ਜਿੱਤੇ ਨਾ ਜਿੱਤੇ ਲੇਕਿਨ ਕੋਈ ਹੋਰ ਜਿੱਤ ਜਾਂਦਾ। ਸੋ ਇਸ ਤਰ੍ਹਾਂ ਦੇ ਸਮੀਕਰਨ ਅਕਾਲੀ ਦਲ ਲਈ ਵੀ ਹੋ ਗਿਆ ਤੇ ਬਹੁਤੀਆਂ ਪਾਰਟੀਆਂ ਦੇ ਨੇਤਾ ਚਾਹੁੰਦੇ ਹੀ ਇਹ ਹੈ ਕਿ ਅਕਾਲੀ ਦਲ ਦੀ ਸਥਿਤੀ ਇਦਾਂ ਦੀ ਹੀ ਰਹੇ ਜੋ ਅੱਜ ਕੱਲ੍ਹ ਹੈਗੀ।
ਭਾਸਕਰ ਸਾਹਿਬ, ਅਕਾਲੀ ਦਲ ਦੀ ਸਥਿਤੀ ਸਟੇਟਸ ਕੋ ਚ ਰਵੇ, ਇਹ ਸਾਰਿਆਂ ਨੂੰ ਵਾਰਾ ਖਾਂਦਾ। ਇਸ ਕਰਕੇ ਮੰਨਿਆ ਜਾ ਰਿਹਾ ਕਿ ਲੀਡਰਸ਼ਿਪ ਜਿਹੜੀ ਦੂਜੀਆਂ ਪਾਰਟੀਆਂ ਦੀ ਉਹ ਚਾਹੁੰਦੀ ਹੈ ਕਿ ਅਕਾਲੀ ਦਲ ਦੇ ਵਿੱਚ ਫੇਰ ਬਦਲ ਨਾ ਹੋਣ, ਇਹਦੇ ਅਹੁਦੇਦਾਰ ਜਿਹੜੇ ਨੇ ਉਹ ਛੱਡ ਕੇ ਪਾਸੇ ਹੋ ਕੇ ਕਿਸੇ ਨਵੇਂ ਲੀਡਰਸ਼ਿਪ ਨੂੰ ਦੇ ਨਾ ਦੇਣ, ਤਾਂ ਕਿ ਕਿਧਰੇ ਇਹ ਜੇ ਉੱਭਰ ਆਏ ਪੰਥਕਤਾ ਦੇ ਨਜ਼ਰੀਏ ਤੋਂ, ਕਿਸਾਨੀ ਦੇ ਨਜ਼ਰੀਏ ਤੋਂ, ਤਾਂ ਫਿਰ ਸਾਡਾ ਕੀ ਬਣੂਗਾ। ਇਹ ਅੰਦਰ ਦੇ ਅੰਦਰ ਇੱਕ ਰਣਨੀਤੀ ਚੱਲਦੀ ਰਹਿੰਦੀ ਹੈ।
ਦੇਖੋ, ਸਾਰੀ ਗੱਲਾਂ ਹੈਗੀ ਹੈ, ਜਿਹੜਾ ਅਕਾਲੀ ਦਲ ਮੈਦਾਨ ਦੇ ਵਿੱਚ ਹੈਗਾ ਹੀ ਨਹੀਂ ਸੀਗਾ, ਉਹਨੂੰ ਜਿੱਤ ਦਾ ਕਾਰਨ ਹਾਰ ਦਾ ਕਾਰਨ ਦੱਸਿਆ ਜਾ ਰਿਹਾ। ਤੁਸੀਂ ਇਹ ਦੇਖੋ ਕਿ ਜਦ ਵੀ 5 ਕਾਰਨਰਡ ਕੰਟੈਸਟ ਹੁੰਦਾ ਹੈ ਜਾਂ 4 ਕਾਰਨਰਡ ਕੰਟੈਸਟ ਹੁੰਦਾ ਹੈ, ਬਰਨਾਲਾ ਉਹਦਾ ਸਿੱਧਾ ਸਿੱਧਾ ਐਗਜ਼ਾਮਪਲ ਹੈ। ਤੁਸੀਂ ਦੇਖੋ ਉੱਥੇ ਟੋਟਲ ਵੋਟ ਸੀਗੇ 1,78,000 ਦੇ ਕਰੀਬ ਔਰ 28,000 ਵੋਟ ਲੈ ਕੇ ਜਿਸ ਤਰੀਕੇ ਨਾਲ ਕਾਲਾ ਢਿੱਲੋਂ ਨਾਲ ਜਿੱਤ ਗਏ, ਉਹ ਜਿੱਤੇ ਵੀ ਕਿੰਨੇ ਤੋਂ? 2147 ਵੋਟਾਂ ਤੋਂ। ਔਰ ਉਸ ਤੋਂ ਬਾਅਦ ਤੁਸੀਂ ਸਾਰਿਆਂ ਦੀ ਵੋਟ ਲਾ ਲਓ, ਸਾਰਿਆਂ ਨੇ ਚੰਗਾ ਪਰਫਾਰਮ ਕੀਤਾ ਹੈ, ਯਾਨੀ ਜ਼ਮਾਨਤ ਬੀਜੇਪੀ ਦੀ ਵੀ ਬਚ ਗਈ ਔਰ ਜਿਹੜੀ 16,000 ਤੋਂ ਜ਼ਿਆਦਾ ਵੋਟ ਗੁਰਦੀਪ ਸਿੰਘ ਬਾਠ ਉਹਨਾਂ ਨੂੰ ਮਿਲੀ ਹੈ ਉਹ ਵੀ ਹਾਰ ਦਾ ਕਾਰਨ ਮੰਨਿਆ। ਹੁਣ ਉੱਥੇ ਤੁਸੀਂ ਕੀ ਕਹੋਗੇ ਜਦ ਤੁਸੀਂ ਗਿੱਦੜਬਾਹੇ ਕਨਸਟੀਚੁਐਂਸੀ ਦੇ ਵਿੱਚ ਕਹਿੰਦੇ ਹੋ ਵੀ ਅਕਾਲੀ ਵੋਟ ਡਿੰਪੀ ਢਿੱਲੋਂ ਉਹਨਾਂ ਨੂੰ ਚਲੇ ਗਏ, ਇਸ ਕਰਕੇ ਉਹ ਜਿੱਤ ਗਏ। ਬਰਨਾਲੇ ਦੇ ਵਿੱਚ ਕੀ ਹੋਇਆ? ਬਰਨਾਲੇ ਦੇ ਵਿੱਚ ਕੀ ਅਕਾਲੀ ਵੋਟ ਕਿਹਨੂੰ ਗਏ? ਕਿਉਂਕਿ ਉੱਥੇ ਤੇ ਜਿਹੜੇ ਗੁਰਦੀਪ ਸਿੰਘ ਬਾਠ ਉਹਨਾਂ ਨੂੰ ਹਾਰ ਦਾ ਕਾਰਨ ਪਹਿਲੇ ਹੀ ਆਮ ਆਦਮੀ ਪਾਰਟੀ ਦੱਸ ਰਹੀ ਹੈ ਵੀ ਉਹਨਾਂ ਨੂੰ ਅਗਰ 16,000 ਵੋਟ ਪੈ ਗਏ ਤੇ 16,000 ਵਿੱਚੋਂ ਜੇ ਆਮ ਆਦਮੀ ਪਾਰਟੀ ਦੇ ਐਂਟੀ ਵੋਟ ਹੀ ਪਏ। ਇੱਕ ਥਿਉਰੀ ਹੋਰ ਉੱਥੇ ਕੰਮ ਕਰ ਰਹੀ ਹੈ ਕਿ ਵੀ ਗੁਰਦੀਪ ਸਿੰਘ ਬਾਠ ਉਹਨਾਂ ਨੇ ਬੇਸਿਕਲੀ ਆਮ ਆਦਮੀ ਪਾਰਟੀ ਦਾ ਫਾਇਦਾ ਕੀਤਾ ਹੈ, ਕਿਉਂਕਿ ਉਹਨਾਂ ਨੂੰ ਜਿਹੜੇ ਵੋਟ ਮਿਲੇ ਨੇ ਉਹ ਐਂਟੀ ਆਪ ਵੋਟ ਨੇ। ਜੇ ਉਹ 16,000 ਤੋਂ ਵੱਧ ਵੋਟ ਲੈ ਗਏ ਨੇ ਤਾਂ ਇਹ ਹਾਰ 2147 ਵੋਟਾਂ ਦੀ ਹੋਈ ਹੈ। ਜੇ ਗੁਰਦੀਪ ਸਿੰਘ ਬਾਠ ਉਹਨਾਂ ਨਾ ਹੁੰਦੇ ਤੇ ਇਹ ਵੋਟ ਸ਼ਾਇਦ ਕਾਂਗਰਸ ਨੂੰ ਜਾਂ ਕਿਸੇ ਹੋਰ ਨੂੰ ਜਾਂਦੇ ਤੇ ਉਹ ਜਿੱਤ ਹੋਰ ਵੱਡੀ ਵੀ ਹੋ ਸਕਦੀ ਸੀ। ਯਾਨੀ ਤੁਸੀਂ ਜਿਸ ਤਰ੍ਹਾਂ ਮੈਂ ਪਹਿਲੇ ਵੀ ਅਸੀਂ ਕਹਿ ਚੁੱਕੇ ਹਾਂ ਕਿ ਆਂਕੜਿਆਂ ਨੂੰ ਤੁਸੀਂ ਕਿਸ ਤਰੀਕੇ ਨਾਲ ਅੱਗੇ ਵਧਾਉਣਾ ਹੈ।
ਨਹੀਂ ਭਾਸਕਰ ਸਾਹਿਬ, ਥੋੜਾ ਜਿਹਾ ਇਹਨੂੰ ਹੋਰ ਦੇਖੋ, ਇਹ ਸਿੰਪਥੀ ਵੋਟ ਜ਼ਿਆਦਾ ਸੀ, ਇਹ ਆਪਣੀ ਪਾਰਟੀ ਦੇ ਵਿਦਇਨ ਪਾਰਟੀ ਬਗਾਵਤ ਸੀ।
ਉਹ
ਇਹ ਅਦਰਵਾਈਜ਼ ਸ਼ਾਇਦ ਆਮ ਆਦਮੀ ਪਾਰਟੀ ਨਾਲ ਹੀ ਚੱਲਣੀ ਸੀ, ਇਹ ਸੱਤਾ ਨਾਲ ਚੱਲਣ ਵਾਲੀ ਵੋਟ ਸੀ ਔਰ ਇਹ ਉੱਥੋਂ ਦੇ ਸੁਭਾਅ ਦੀ ਵੋਟ ਸੀ ਜਿਹੜੀ ਪਈ ਆ ਉਹਨੂੰ। ਔਰ ਜੇ ਅਕਾਲੀ ਦਲ ਉਹਦੇ ਚ ਹੁੰਦਾ, ਮੰਨ ਲਓ ਮੁਕਾਬਲੇ ਚ ਹੁੰਦਾ, ਤਾਂ ਤੁਸੀਂ ਦੇਖੋ ਕਿ ਬਹੁਤ ਸਾਰੇ ਬੰਦੇ ਅਕਾਲੀ ਦਲ ਦੇ ਕਿਸੇ ਨੂੰ ਨਾ ਪੈਣ ਦੀ ਬਜਾਏ ਉਹਨੂੰ ਪੈ ਗਏ, ਬਾਠ ਨੂੰ ਪੈ ਗਏ। ਇਹ ਵੀ ਮੰਨਿਆ ਜਾ ਸਕਦਾ ਕਿ ਕਈ ਬੰਦੇ ਜਿਹੜੇ ਨੇ ਉਹ ਅਕਾਲੀ ਦਲ ਦੇ ਜਾ ਕੇ ਕੇਵਲ ਸਿੰਘ ਢਿੱਲੋਂ ਉਹ ਵੀ ਮਨਾਉਣ ਚ ਕਾਮਯਾਬ ਹੋ ਗਏ ਹੁਣ ਵੀ ਤੁਹਾਡਾ ਕਿਹੜਾ ਕੋਈ ਹੈਗਾ। ਔਰ ਜਿਹੜੀ ਸੰਧੂ ਦੀ ਵੋਟ ਆ, ਜੇ ਉਹਨੂੰ ਵੀ ਮੰਨਿਆ ਜਾਵੇ ਤੇ ਇਹ ਵੀ ਮੰਨਿਆ ਜਾ ਸਕਦਾ ਕਿ ਸੰਧੂ ਨੂੰ ਵੀ ਅੱਧੇ ਤੋਂ ਵੱਧ ਵੋਟ ਅਕਾਲੀਆਂ ਦੀ ਪਈ ਹੈ। ਸੋ ਚੀਜ਼ਾਂ ਤਾਂ ਹਾਂ, ਕਾਂਗਰਸ ਦੀ ਜਿਹੜੀ ਸਥਿਤੀ ਆ ਉਹ ਕਾਂਗਰਸ ਆਪਣੀ ਵੋਟ ਲੈ ਕੇ ਗਈ ਆ, ਉਹਨੂੰ ਕੋਈ ਹੋਰ ਸਪੋਰਟ ਮਿਲੀ ਹੈ, ਇਹ ਅਲੱਗ ਇਸ਼ੂ ਆ। ਕਾਂਗਰਸ ਦੀ ਮੈਨੂੰ ਲੱਗਦਾ ਕਿ ਕਾਂਗਰਸ ਨਾਲੋਂ ਵੀ ਜ਼ਿਆਦਾ ਉੱਥੇ ਵਿਅਕਤੀਗਤ ਵੋਟ ਬੰਦੇ ਨੇ ਆਪਣੇ ਸੁਭਾਅ ਕਰਕੇ ਜਿਹੜਾ ਕਾਲਾ ਢਿੱਲੋਂ ਲੜ ਰਿਹਾ ਸੀ, ਉਹ ਉਸ ਖਿੱਤੇ ਦੇ ਵਿੱਚ ਉਪਲਬਧ ਰਹਿਣ ਵਾਲੇ ਬੰਦਿਆਂ ਨੂੰ ਵੋਟ ਪੈਂਦੀ ਰਹੀ ਹੈ। ਪਤਾ ਲੱਗਿਆ ਕਿ ਉਹ ਕੀਤੂ, ਮਲਕੀਤ ਸਿੰਘ ਕੀਤੂ ਦੀ ਸ਼ੈਲੀ ਤੇ ਚੱਲਣ ਵਾਲਾ ਬੰਦਾ ਜੀ।
ਦੇਖੋ, ਬਿਲਕੁਲ ਠੀਕ ਕਹਿ ਰਹੇ ਹੋ। ਮੈਂ ਉਸ ਆਂਕੜੇ ਦੇ ਹਿਸਾਬ ਨਾਲ ਹੀ ਗੱਲ ਕਰ ਰਿਹਾ ਕਿਉਂਕਿ ਇਹ ਚੀਜ਼ ਆਪਾਂ ਮੰਨਦੇ ਹਾਂ। ਜਿੱਦਾਂ ਇਹ ਗੱਲ ਬਰਨਾਲੇ ਦੇ ਲੋਕ ਹੀ ਕਰ ਰਹੇ ਨੇ ਕਿ ਜੇ ਗੁਰਦੀਪ ਸਿੰਘ ਬਾਠ ਨਹੀਂ ਹੁੰਦਾ, ਈਵਨ ਆਮ ਆਦਮੀ ਪਾਰਟੀ ਵੀ ਇਹੀ ਗੱਲ ਕਰ ਰਹੀ ਹੈ ਨਾ, ਜੇ ਗੁਰਦੀਪ ਸਿੰਘ ਬਾਠ ਉਹਨਾਂ ਅਲੱਗ ਤੌਰ ਤੇ ਇਲੈਕਸ਼ਨ ਨਾ ਲੜਦੇ, ਬਾਗੀ ਨਾ ਹੁੰਦੇ, ਤੇ ਫਿਰ ਆਮ ਆਦਮੀ ਪਾਰਟੀ ਦੀ ਜਿੱਤ ਹੁੰਦੀ। ਦੂਜੀ ਜਿਹੜੀ ਥਿਉਰੀ ਦੀ ਮੈਂ ਗੱਲ ਕਰ ਰਿਹਾ, ਜਦ 1,78,000 ਵੋਟ ਦੇ ਵਿੱਚ 28,000 ਵੋਟ ਲੈ ਕੇ ਕੋਈ ਕੈਂਡੀਡੇਟ ਜਿੱਤ ਜਾਂਦਾ ਤੇ ਉਹਦੇ ਵਿੱਚ ਜਿਹੜੇ ਵੀ ਸਮੀਕਰਨ ਨੇ, ਜਿਨ੍ਹਾਂ ਨੂੰ ਵੀ ਕਿੰਨੇ ਵੀ ਵੋਟ ਮਿਲ ਰਹੇ ਨੇ, ਤੁਸੀਂ ਆਪਣੀ ਸਹੂਲੀਅਤ ਦੇ ਹਿਸਾਬ ਨਾਲ ਅਕਾਲੀ ਦਲ ਦੇ ਵੋਟ ਜਿਹੜਾ ਐਬਸੈਂਟ ਸੀਗਾ ਉਹ ਕਿਸੇ ਹੋਰ ਖਾਤੇ 'ਚ ਦਿਖਾ ਦਿਓ ਵੀ ਅਗਰ ਗੋਬਿੰਦ ਸਿੰਘ ਸੰਧੂ ਉਹਨਾਂ ਨੂੰ ਇੰਨੇ ਵੋਟ ਮਿਲੇ ਨੇ, ਹੋ ਸਕਦਾ ਅਕਾਲੀ ਵੋਟ ਹੀ ਮਿਲੇ ਹੋਣ। ਕਾਲਾ ਢਿੱਲੋਂ ਉਹਨਾਂ ਨੂੰ ਜੇ 28,000 ਵੋਟ ਮਿਲੇ ਨੇ ਔਰ 2147 ਵੋਟਾਂ ਤੋਂ ਜਿੱਤ ਗਏ ਨੇ, ਹੋ ਸਕਦਾ ਉਹਨਾਂ ਨੂੰ ਵੀ ਫਾਇਦਾ ਹੋਏ। ਯਾਨੀ ਗੱਲ ਇਹ ਵੇ ਕਿ ਆਂਕੜਿਆਂ ਨੂੰ ਅਸੀਂ ਤੇ ਟਰੇਸ ਕਰ ਰਹੇ ਹਾਂ ਵੀ ਕਿੱਥੇ ਗਏ ਅਕਾਲੀ ਵੋਟ। ਹੁਣ ਕਈ ਕਨਸਟੀਚੁਐਂਸੀ ਦੇ ਵਿੱਚ ਸਾਫ਼ ਨਜ਼ਰ ਆਉਂਦੇ ਨੇ। ਹੁਣ ਗਿੱਦੜਬਾਹਾ ਕਨਸਟੀਚੁਐਂਸੀ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਡਿੰਪੀ ਢਿੱਲੋਂ ਉਹਨਾਂ ਨੂੰ ਅਕਾਲੀ ਵੋਟਰਸ ਨੇ ਸਮਰਥਨ ਦਿੱਤਾ ਔਰ ਮਨਪ੍ਰੀਤ ਬਾਦਲ ਨੂੰ ਨਹੀਂ ਦਿੱਤਾ। ਮਨਪ੍ਰੀਤ ਬਾਦਲ ਉਹਨਾਂ ਦਾ ਕਹਿਣਾ ਹੈ ਕਿ ਵੀ ਐਤਕੀ ਉਹਨਾਂ ਦੇ ਵੋਟਰਾਂ ਨੂੰ ਉਹਨਾਂ ਨੂੰ ਕਿਹਾ ਕਿ ਵੀ ਅਸੀਂ ਰਾਜਾ ਵੜਿੰਗ ਉਹਨਾਂ ਨੂੰ ਸਬਕ ਸਿਖਾਉਣਾ ਹੈ, ਇਸ ਕਰਕੇ ਡਿੰਪੀ ਢਿੱਲੋਂ ਨੂੰ ਦੇ ਰਹੇ ਨੇ ਵੋਟ। ਲੇਕਿਨ ਅਗਲੀ ਵਾਰ 2027 ਦੇ ਵਿੱਚ ਜਦ ਤੁਸੀਂ ਖੜੋਗੇ ਤੇ ਆਪਾਂ ਤੁਹਾਨੂੰ ਵੋਟ ਦੇਣਗੇ, ਉਹ ਇਸ ਗੱਲ ਦੇ ਵਿੱਚ ਖੁਸ਼ ਨੇ। ਯਾਨੀ ਆਂਕੜਿਆਂ ਨੂੰ ਹੀ ਟਵਿਸਟ ਕੀਤਾ ਜਾ ਰਿਹਾ, ਪਰ ਇਹ ਰਿਜ਼ਲਟ ਜਿਹੜੇ ਆਏ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਕਿਸ ਤਰੀਕੇ ਨਾਲ ਲਿੱਤੇ ਜਾ ਰਹੇ ਨੇ। ਹਾਲਾਂਕਿ ਮੁੱਖ ਮੰਤਰੀ ਉਹਨਾਂ ਬਹੁਤ ਜ਼ਿਆਦਾ ਐਕਟਿਵ ਨਹੀਂ ਸੀਗੇ ਐਤਕੀ ਕੈਂਪੇਨ ਦੇ ਦੌਰਾਨ, ਜਿੰਨੇ ਕੁ ਐਕਟਿਵ ਉਹ ਜਲੰਧਰ ਵੈਸਟ ਕਨਸਟੀਚੁਐਂਸੀ ਦੇ ਵਿੱਚ ਸੀਗੇ। ਹੁਣ ਕ੍ਰੈਡਿਟ ਦੇਣ ਦੇ ਟਾਈਮ ਵੀ ਹੁਣ ਆਮ ਆਦਮੀ ਪਾਰਟੀ ਦੇ ਨਵੇਂ-ਨਵੇਂ ਪ੍ਰਧਾਨ ਬਣੇ ਨੇ ਅਮਨ ਅਰੋੜਾ, ਉਹਨਾਂ ਨੇ ਕੱਲ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਭਾਵੇਂ ਨਾਮ ਭਗਵੰਤ ਮਾਨ ਉਹਨਾਂ ਦਾ ਲਿੱਤਾ ਉਹਨਾਂ ਨੇ, ਲੇਕਿਨ ਜਿਸ ਤਰੀਕੇ ਨਾਲ ਮੁੱਖ ਮੰਤਰੀ ਨੂੰ ਪਹਿਲੇ ਦੀ ਜਿੱਤ ਦਾ ਕ੍ਰੈਡਿਟ ਮਿਲਦਾ ਸੀਗਾ, ਉਦਾਂ ਦਾ ਕ੍ਰੈਡਿਟ ਤੇ ਨਹੀਂ ਦਿੱਤਾ ਗਿਆ। ਲੇਕਿਨ ਫਿਰ ਵੀ ਉਹਨਾਂ ਨੇ ਮੇਨ ਜਿਹੜੀ ਅਜੇ ਅਖਬਾਰਾਂ ਦੀ ਹੈਡਲਾਈਨ ਨੂੰ ਵੀ ਦੇਖੋ, ਉਹ ਕਹਿੰਦੇ ਨੇ ਆਪ ਦੀ ਨੀਤੀਆਂ ਤੇ ਕੇਜਰੀਵਾਲ ਸਾਹਿਬ ਦੀ ਲੀਡਰਸ਼ਿਪ ਦੇ ਕਰਕੇ ਇਹ ਤਿੰਨ ਸੀਟਾਂ ਜਿੱਤੀ ਹੈ। ਉਸ ਹੈਡਲਾਈਨ ਦੇ ਵਿੱਚ ਮੁੱਖ ਮੰਤਰੀ ਦਾ ਨਾਮ ਮਿਸ ਹੋਣਾ, ਭਾਵੇਂ ਉਹਨਾਂ ਨੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਨਾਂ ਜ਼ਰੂਰ ਲਿੱਤਾ ਸੀਗਾ, ਫਾਰਮੈਲਿਟੀ ਦੇ ਤੌਰ ਤੇ ਹੀ ਲਿੱਤਾ ਨਜ਼ਰ ਆਉਂਦਾ ਸੀਗਾ, ਲੇਕਿਨ ਇਹ ਵੀ ਗੱਲ ਸੱਚ ਹੈਗੀ ਹੈ ਕਿ ਮੁੱਖ ਮੰਤਰੀ ਨੂੰ ਬਹੁਤੇ ਵੱਡੇ ਸਤਰ ਦੇ ਉੱਤੇ ਆਮ ਆਦਮੀ ਪਾਰਟੀ ਇਸ ਜਿੱਤ ਦਾ ਕ੍ਰੈਡਿਟ ਨਹੀਂ ਦੇ ਰਹੀ।
ਜੀ ਜੀ ਉਹ ਤਾਂ ਭਾਸਕਰ ਸਾਹਿਬ, ਕਿਤੇ ਕੇਜਰੀਵਾਲ ਸਾਹਿਬ ਨੂੰ ਕਿਸੇ ਵੱਡੇ ਪਿੰਡ ਦੇ ਵਿੱਚ ਸਰਪੰਚੀ ਦੀ ਚੋਣ ਲੜਾ ਕੇ ਦੇਖੋ ਤੇ ਪਾਰਟੀ ਉਹਦੇ ਵਿੱਚ ਸੱਤਾ ਦਾ ਉਪਯੋਗ ਨਾ ਕਰੇ, ਪਾਸੇ ਹੋ ਜੇ, ਆਟੇ ਤੇ ਤੇਲ ਦਾ ਭਾਅ ਪਤਾ ਲੱਗ ਜਾਊਗਾ ਵੀ ਕੇਜਰੀਵਾਲ ਸਾਹਿਬ ਦੀ ਅਗਵਾਈ ਕਿੰਨੀ ਕੁ ਇੱਥੇ ਪਾਪੂਲੈਰਿਟੀ ਕਿੰਨੀ ਕੁ ਆ।